ਇਹ ਪੰਜਾਬ ਦੀ ਐਜੂਕੇਸ਼ਨ ਨੂੰ ਕਿਤੇ ਕੋਈ ਵੱਡੀ ਢਾਹ ਤਾਂ ਨਹੀਂ ਲੱਗਣ ਜਾ ਰਹੀ?
ਹੂੰ
ਮਤਲਬ ਸੀਐਮ ਦਾ ਏਰੀਆ ਹੋਵੇ, ਸਾਰੇ ਕਿਤੇ ਸੀਐਮ ਫਿਰਦਾ ਹੋਵੇ, ਇਹ ਸਾਰੇ ਹੀ ਕਾਲਜ ਸੀਐਮ ਸਾਹਿਬ ਦੇ ਏਰੀਆ ਦੇ। ਹੁਣ ਇਹ ਚੁੱਪ ਧਾਰਨੀ ਕਿਹੜੀ ਮਜਬੂਰੀ ਆ ਗਈ?
ਜੀ।
ਸਮੈਸਟਰ ਪੂਰਾ ਹੋਣ ਵਾਲਾ ਹੋ ਗਿਆ, ਅੱਧਾ ਲੰਘ ਗਿਆ, ਉਹ ਬੱਚਿਆਂ ਨੂੰ ਕਿਹਨੇ ਪੜ੍ਹਾਇਆ?
ਹੂੰ
ਕਿਸੇ ਨੇ ਨਹੀਂ ਪੜ੍ਹਾਇਆ। ਪੜ੍ਹਾਉਣ ਵਾਲੇ ਤਾਂ ਇੱਥੇ ਬੈਠੇ ਨੇ।
ਹੂੰ
ਹੁਣ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਫੀਸਾਂ ਪੂਰੀਆਂ ਲਈਆਂ ਬੰਦਿਆਂ ਤੋਂ, ਪੜ੍ਹਾਇਆ ਉਹਨਾਂ ਨੂੰ ਗਿਆ ਨਹੀਂ, ਉਹਨਾਂ ਦੇ teacher ਕਿੱਥੇ ਨੇ? ਇੱਕ ਵਾਈਸ ਚਾਂਸਲਰ ਸਾਹਿਬ ਸਾਨੂੰ ਹੋਰ ਕਿਤੋਂ ਦੇ ਲਾਤੇ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ ਵੀ ਪੰਜਾਬ ਦੇ 40,000 ਬੱਚੇ ਜਿਹੜੇ ਸਫਰ ਹੋ ਰਹੇ ਨੇ, 250 ਅਸੀਂ ਬੈਠੇ ਹਾਂ ਇੱਥੇ, ਤਾਂ ਇਹ ਕਹਿ ਦੇਣਾ ਵੀ ਕੋਈ ਬਾਤ ਨਹੀਂ, ਹਮ ਦੇਖ ਲੈਂਗੇ, ਜੇ ਹਮਾਰਾ ਕੰਮ ਹੈ।
ਹੂੰ ਹੂੰ ਹੂੰ
ਜਿਸ ਹਿਸਾਬ ਨਾਲ ਸਾਡੀ ਮੀਟਿੰਗ ਹੋਈ ਸੀ ਏ ਵੀ ਸਾਹਿਬ ਨਾਲ, ਤਾਂ ਉਹਨਾਂ ਦੇ ਵਿੱਚ ਜਿਸ ਹਿਸਾਬ ਨਾਲ ਉਹਨਾਂ ਦਾ ਐਟੀਟਿਊਡ ਰਿਹਾ ਕਿ ਕੋਈ ਗੱਲ ਨਹੀਂ, ਜੇ ਕਾਲਜ ਬੰਦ ਹੁੰਦਾ ਤਾਂ ਹੋ ਜਾਣ ਦਿਓ, ਤੇ ਜੇਕਰ ਇੱਥੇ ਸਟਰੈਂਥ ਘਟਦੀ ਹੈ ਤਾਂ ਘਟ ਜਾਣ ਦਿਓ, ਮੁਝੇ ਇਸਸੇ ਕਿਆ।
ਹੂੰ ਹੂੰ
ਤਾਂ ਮਤਲਬ ਉਹ ਗੱਲਾਂ ਕਿਤੇ ਨਾ ਕਿਤੇ ਇਹ ਸਰਕਾਰ ਇਹ ਤਾਂ ਨਹੀਂ ਹੈਗੀ ਕਿ ਐਜੂਕੇਸ਼ਨ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲੈ ਕੇ ਜਾ ਰਹੀ ਹੋਵੇ। ਔਰ ਨਹੀਂ ਤਾਂ ਇਹ ਗਿੱਦੜਬਾਹੇ ਵਾਲੀ ਜਿਹੜੀ ਚੋਣ ਆ ਰਹੀ ਆ ਤੇ ਸਾਡੀ ਯੂਨੀਅਨ ਕਹਿ ਵੀ ਰਹੀ ਆ, ਫਿਰ ਉੱਥੇ ਸਾਨੂੰ ਜਾਗੋਆਂ ਕੱਢਣੀਆਂ ਪੈਣਗੀਆਂ।
ਤਾਂ ਐਲੀਜੀਬਿਲਟੀ ਹੈ ਜਿਹੜੀ ਉਹ guest faculty ਦੀ ਤੇ ਜਿਹੜੇ ਰੈਗੂਲਰ ਪ੍ਰੋਫੈਸਰ ਜਾਂ ਅਸਿਸਟੈਂਟ ਪ੍ਰੋਫੈਸਰ ਭਰਤੀ ਹੁੰਦੇ ਨੇ, ਉਹ ਵੱਖਰੀ ਵੱਖਰੀ ਹੁੰਦੀ ਹੈ ਜਾਂ ਇੱਕੋ ਹੀ ਹੈ?
ਸਾਡੇ ਤੋਂ ਐਲੀਜੀਬਿਲਟੀ ਤਾਂ ਉਹੀ ਭਾਲਦੇ ਨੇ ਇਹ ਜਿਹੜੇ guest faculty ਰੱਖਣੇ ਆ, ਕੰਮ ਵੀ ਓਨਾ ਹੀ ਭਾਲਦੇ ਨੇ, ਉਸ ਤੋਂ ਸਗੋਂ ਜ਼ਿਆਦਾ ਹੀ ਭਾਲਦੇ ਨੇ।
ਹੂੰ ਹੂੰ ਹੂੰ
ਪਰ ਜਦੋਂ ਇਹਨਾਂ ਨੂੰ ਪੇ ਦੇਣੀ ਹੁੰਦੀ ਆ ਤਾਂ ਉਦੋਂ ਕਹਿੰਦੇ ਤੁਸੀਂ ਕਿਹੜਾ ਰੈਗੂਲਰ। ਹੁਣ ਜਦੋਂ ਕਹਿੰਦੇ ਕਿ ਤੁਹਾਡੀ ਇੰਟਰਵਿਊ ਕਰਨੀ ਆ ਤਾਂ ਫਿਰ ਸਵਾਲ ਪੈਦਾ ਹੁੰਦੇ ਆ ਕਿ ਇੰਟਰਵਿਊ ਕਿਉਂ ਕਰਨੀ ਆ, ਕਾਹਦੇ ਵਾਸਤੇ ਕਰਨੀ ਆ, ਕੀ ਲੋੜ ਪੈ ਗਈ।
ਹੂੰ
ਤੇ ਫਿਰ ਇਹਦੇ ਵਾਸਤੇ ਜਿਹੜੇ ਸਵਾਲ ਪੈਦਾ ਹੁੰਦੇ ਆ ਵੀ ਇੱਕ ਤਾਂ ਇਹ ਹੋ ਜਾਂਦਾ ਸਿੱਧੀ ਜਿਹੀ ਗੱਲ ਵੀ ਜਦੋਂ ਕਿਸੇ ਦੇ ਬੰਦਾ ਕੋਈ ਆਉਂਦਾ ਅਧਿਕਾਰੀ, ਉਹ ਨਵੇਂ ਸਿਰੋਂ ਸਾਰਾ ਸਿਸਟਮ ਸੈੱਟ ਕਰਦਾ, ਤਾਂ ਉਹਦੇ ਵਿੱਚ ਉਹਨੇ ਆਪਣੇ ਬੰਦੇ ਲਾਉਣੇ ਹੁੰਦੇ ਆ।
ਹੂੰ ਜੀ।
ਤੇ ਜਿਹੜੇ ਇਹ ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ, ਇਹ ਫਿਰ ਕਿੱਥੇ ਜਾਣਗੇ? ਇਹਨਾਂ ਨੂੰ ਇੰਨੀ ਘੱਟ ਵੇਜਸ ਤੇ ਮਿਲ ਰਹੇ ਨੇ, ਤਾਂ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਨੂੰ ਉਹ ਚਾਹੀਦੇ ਕਿਉਂ ਨਹੀਂ।
ਹੂੰ
ਕਿਤੇ ਇਹ ਤਾਂ ਨਹੀਂ ਗੱਲ ਵੀ ਇਹ ਕਾਲਜ ਫੇਲ ਕਰਨੇ ਹੋਣ ਉਹਨਾਂ ਨੇ। ਹੁਣ ਪ੍ਰਾਈਵੇਟ ਵਾਲੇ ਤੁਸੀਂ ਕਿਤੇ ਜਾਓ, ਇੱਕ ਇੱਥੇ ਬੈਂਚ ਹੋਊ, ਇੱਕ ਇੱਥੇ ਬੈਂਚ ਹੋਊ, ਇੱਕ ਇੱਥੇ ਬੈਂਚ ਹੋਊ, ਪੂਰੀ ਫੈਸਿਲਿਟੀ ਮਿਲੂਗੀ।
ਬਿਲਕੁਲ।
ਹੁਣ ਇੱਥੇ ਜਿਨ੍ਹਾਂ ਨੇ ਫੈਸਿਲਿਟੀ ਦੇਣੀ ਹੈ, ਜਿਨ੍ਹਾਂ ਬੰਦਿਆਂ ਨੇ ਕੰਮ ਕਰਨਾ, ਉਹ ਤਾਂ ਇੱਥੇ ਬੁਲਾ ਲਏ ਇਹਨਾਂ ਨੇ, ਧੱਕੇ ਨਾਲ ਬੁਲਾਏ ਵੀ ਤੁਹਾਨੂੰ ਅਸੀਂ ਕੱਢਤਾ ਕਿ ਐਡਮਿਸ਼ਨ ਨਾ ਹੋ ਜਾਣ ਉੱਥੇ।
ਹੂੰ
ਇਹਦਾ ਮਤਲਬ ਮੈਨੂੰ ਕਿਤੇ ਕਿਤੇ ਇਹ ਜਿਹਾ ਲੱਗ ਰਿਹਾ ਵੀ ਮਾਲਵਾ ਖੇਤਰ ਦੇ ਵਿੱਚ ਜਿਹੜੇ ਇਹ 13 ਕਾਲਜ ਨੇ ਤੇ 5 ਨੇਬਰਹੁੱਡ ਤੇ ਰੀਜਨਲ ਸੈਂਟਰ ਨੇ, ਵੀ ਕਿਤੇ ਇਹ ਤਾਂ ਨਹੀਂ ਵੀ ਇਹ ਇਹਨਾਂ ਨੇ ਜਿਵੇਂ ਪਹਿਲਾਂ ਤੁਸੀਂ ਸੁਣਿਆ ਹੋਣਾਗਾ ਵੀ ਉਹ ਆਟੋਨਮਸ ਕਰਨੇ ਸੀ ਸਰਕਾਰੀ ਕਾਲਜ, ਤੇ ਇਹਨਾਂ ਨੂੰ ਵੀ ਇਹਨਾਂ ਦੇ ਵਿੱਚ ਬੱਚਿਆਂ ਦੀ ਜਨਸੰਖਿਆ ਘਟਾ ਕੇ, ਬੱਚਿਆਂ ਦੀ ਸਟਰੈਂਥ ਘਟਵਾ ਕੇ, ਤੇ ਕਿਤੇ ਇਹ ਕਹਿਣਾ ਹੋਵੇ ਵੀ ਇਹ ਚੱਲਦੇ ਤਾਂ ਹੈ ਨਹੀਂ, ਇੱਥੇ ਬੱਚੇ ਤਾਂ ਹੈ ਨਹੀਂ, ਬਾਅਦ 'ਚ ਇਹ ਬਹਾਨਾ ਮਾਰਨਾ ਹੋਵੇ।
8 ਕਾਲਜ। ਹੂੰ ਹੂੰ
ਤੇ 5 ਤਰੀਕ ਨੂੰ ਜਿਹੜਾ ਹੈਗਾ teacher ਡੇ ਆ ਰਿਹਾ, ਤੇ ਨਹੀਂ ਫਿਰ ਸਾਨੂੰ ਦੱਸਣਾ ਪਊਗਾ ਵੀ ਉਹ ਜਿਹਨੂੰ ਕਹਿੰਦੇ ਵੀ ਮੈਂ ਆਪ ਮਾਸਟਰ ਦਾ ਮੁੰਡਾ, ਤੇ ਵੀ ਮਾਸਟਰ ਤਾਂ ਭਾਈ ਤੁਹਾਡੀ ਸਰਕਾਰ ਦੇ ਵਿੱਚ ਆ ਬੈਠੇ ਨੇ, ਤੇ ਸਾਨੂੰ ਕੋਈ ਵੱਡਾ ਐਕਸ਼ਨ ਕਰਨਾ ਪਊਗਾ।
ਹੂੰ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Gal Sachi Hai ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਭਖਦੇ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਜਦੋਂ ਗੱਲ ਐਜੂਕੇਸ਼ਨ ਦੀ ਆਉਂਦੀ ਆ, ਹਾਇਰ ਐਜੂਕੇਸ਼ਨ ਦੀ ਆਉਂਦੀ ਆ, ਤਾਂ ਹੋਰ ਵੀ ਮਾਮਲਾ ਗੰਭੀਰ ਹੋ ਜਾਂਦਾ ਹੈ ਕਿ ਸਾਡੀਆਂ ਸਰਕਾਰਾਂ ਕੀ ਕਰਦੀਆਂ ਨੇ ਐਜੂਕੇਸ਼ਨ ਪਾਲਿਸੀਜ਼ ਨੂੰ ਲੈ ਕੇ, ਕਿਸ ਤਰ੍ਹਾਂ ਦੇ ਨਾਲ ਅਧਿਆਪਕਾਂ ਦੀ ਭਰਤੀ ਕੀਤੀ ਜਾਂਦੀ ਹੈ, ਅਧਿਆਪਕਾਂ ਦੀਆਂ ਮੰਗਾਂ ਕੀ ਹੁੰਦੀਆਂ ਨੇ, ਸਕੂਲ ਲੈਵਲ ਤੋਂ ਲੈ ਕੇ ਕਾਲਜ ਲੈਵਲ ਤੱਕ, ਯੂਨੀਵਰਸਿਟੀ ਪੱਧਰ ਤੱਕ ਕੀ ਕੁਝ ਚੱਲ ਰਿਹਾ ਹੈ। ਇਸ ਵਿਸ਼ੇ ਦੇ ਉੱਤੇ ਅੱਜ ਗੱਲਬਾਤ ਕਰਾਂਗੇ ਤੇ ਗੱਲਬਾਤ ਲਈ ਸੱਦਾ ਦਿੱਤਾ ਸਟੂਡੀਓ ਦੇ ਵਿੱਚ ਅਸੀਂ ਡਾਕਟਰ ਬਲਵਿੰਦਰ ਸਿੰਘ ਹੋਰਾਂ ਨੂੰ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਜੀ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਹੁਣ ਇੱਕ ਮੁੱਦਾ ਬੜਾ ਗੰਭੀਰ ਹੈ guest faculty ਟੀਚਰਸ ਦਾ, ਲੈਕਚਰਰਸ ਦਾ, ਵੱਖ-ਵੱਖ ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਵੀ guest faculty ਹੁੰਦੇ ਨੇ। ਸਭ ਤੋਂ ਪਹਿਲਾਂ ਤੁਹਾਡੇ ਤੋਂ ਇਹੀ ਜਾਣਾਂਗੇ, ਮੁੱਦੇ ਦੇ ਉੱਤੇ ਬਾਅਦ ਚ ਆਵਾਂਗੇ, ਕਿ guest faculty ਨੂੰ ਜੇਕਰ ਆਪਾਂ ਸ਼ਬਦਾਂ ਦੇ ਵਿੱਚ ਵਿਖਿਆਨ ਕਰਨਾ ਹੋਵੇ ਤਾਂ guest faculty ਹੈ ਕੀ?
ਪਹਿਲਾਂ ਤਾਂ ਇਹ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮਤਲਬ ਮੈਂ ਸਵਾਗਤ ਕਰਦਾ ਤੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਰਦਾ।
ਹੂੰ
ਤੇ ਡਾਕਟਰ ਸਾਹਿਬ, ਜਿੱਥੇ ਤੱਕ guest faculty ਦੀ ਗੱਲ ਆ, ਇਹ ਸ਼ਬਦ ਅਸਲ 'ਚ ਉਸ ਕੰਮ ਕਰਨ ਵਾਲਿਆਂ ਵਾਸਤੇ ਘੜਿਆ ਗਿਆ ਜਿਹੜੇ ਰੈਗੂਲਰ ਅਧਿਆਪਕਾਂ ਜਾਂ ਰੈਗੂਲਰ ਕਰਮਚਾਰੀਆਂ ਦੀ ਥਾਂ ਤੇ ਕਰਦੇ ਨੇ।
ਹੂੰ ਜੀ।
ਜਿਹੜੇ ਜਿਵੇਂ ਆਪਾਂ ਇੱਕ ਗੱਲ ਕਰਦੇ ਹੁੰਦੇ ਸੀ ਵੀ ਅਸੀਂ ਗੈਸਟ ਲੈਕਚਰ ਕਰਾਉਣਾ, ਵੀ ਇੱਕ ਬੰਦਾ ਆਊਗਾ, ਉਹ ਇੱਕ ਲੈਕਚਰ ਕਰੂਗਾ ਤੇ ਚਲਾ ਜਾਊਗਾ।
ਹੂੰ
ਪਰ ਅਸੀਂ ਜਿਹੜੇ ਬੰਦੇ ਆਂਗੇ ਉਹ guest faculty ਇਸ ਕਰਕੇ ਆ ਕਿ ਅਸੀਂ ਫੈਕਲਟੀ ਦਾ ਰੂਪ ਧਾਰਨ ਕਰ ਲਿਆ ਕਿ ਸਾਡੇ ਕੋਲ ਪੂਰਾ ਵਰਕਲੋਡ ਆ, ਓਨਾ ਵਰਕਲੋਡ ਆ ਜਿੰਨਾ ਕਿਸੇ ਰੈਗੂਲਰ ਕਰਮਚਾਰੀ ਕੋਲ ਹੁੰਦਾ।
ਹੂੰ ਹੂੰ
ਅਸੀਂ ਓਨਾ ਹੀ ਕੰਮ ਕਰਦੇ ਹਾਂ, ਉਹੀ ਕੰਮ ਕਰਦੇ ਹਾਂ ਜਿਹੜਾ ਉਹ ਕਰਦੇ ਆ, ਓਨਾ ਹੀ ਬੱਚਿਆਂ ਨੂੰ ਪੜ੍ਹਾਉਣੇ ਆ, ਉਹੀ ਸਿਲੇਬਸ ਪੜ੍ਹਾਉਣੇ ਆ, ਓਨਾ ਹੀ ਕਮਰਿਆਂ 'ਚ ਬਹਿ ਕੇ ਓਨਾ ਹੀ ਕਾਲਜਾਂ ਦੇ ਵਿੱਚ ਪੜ੍ਹਾਉਣੇ ਆ।
ਹੂੰ
ਅਸੀਂ ਗੈਸਟ ਇਸ ਕਰਕੇ ਸੀਗੇ ਕਿ ਕੁਝ ਟਾਈਮ ਸਾਨੂੰ ਉਹ ਕਾਲਜਾਂ ਦੇ ਵਿੱਚ ਬੁਲਾ ਲੈਂਦੇ ਹੁੰਦੇ ਸੀਗੇ ਕਿ 7-8 ਮਹੀਨੇ ਤੁਸੀਂ ਕੰਮ ਕਰੋ ਜਿੰਨਾ ਚਿਰ ਬੱਚਿਆਂ ਦੇ ਲੈਕਚਰ ਲੱਗਦੇ ਆ।
ਹੂੰ
ਉਸ ਤੋਂ ਬਾਅਦ ਜਿਹੜੇ 3-4 ਮਹੀਨੇ ਹੁੰਦੇ ਸੀ ਉਹ ਅਸੀਂ ਘਰੇ ਹੁੰਦੇ ਸੀਗੇ, ਸਾਨੂੰ ਰਿਲੀਵ ਕਰ ਦਿੱਤਾ ਜਾਂਦਾ ਸੀ।
ਹੂੰ
ਪਰ ਇਸ ਤੋਂ ਬਾਅਦ ਮਤਲਬ ਜਦੋਂ 18 ਦੇ ਵਿੱਚ ਸਾਡੀ ਇੱਕ ਐਜੀਟੇਸ਼ਨ ਹੋਈ, ਉਸ ਦੇ ਵਿੱਚ ਸਾਨੂੰ ਇਹਨਾਂ ਨੇ 12 ਮਹੀਨੇ ਕਰਤਾ ਕਿ ਤੁਸੀਂ ਪੂਰਾ ਸੈਸ਼ਨ ਕੰਮ ਕਰੋਗੇ, ਪੂਰਾ ਅਕੈਡਮਿਕ ਸੈਸ਼ਨ ਕੰਮ ਕਰੋਗੇ, ਪੇਪਰ ਚੈੱਕ ਕਰਨ ਦਾ ਵੀ ਕੰਮ ਕਰੋਗੇ ਤੁਸੀਂ, ਔਰ ਜਿਹੜੇ ਟਾਈਮ ਦੇ ਵਿੱਚ ਲੈਕਚਰ ਨਹੀਂ ਲੱਗਦੇ ਤੁਸੀਂ ਉਹਦੇ ਵਿੱਚ ਕਾਲਜ ਦੇ ਕੰਮ ਕਰੋਗੇ, ਪੇਪਰਾਂ 'ਚ ਡਿਊਟੀਆਂ ਦਓਗੇ, ਪੋਰਟਲਾਂ 'ਤੇ ਨੰਬਰ ਚੜਾਓਗੇ, ਮਤਲਬ ਉਹ ਸਾਰੇ ਕੰਮ ਕਰੋਗੇ ਜਿਹੜਾ ਰੈਗੂਲਰ ਸਟਾਫ ਕਰਦਾ।
ਹੂੰ ਹੂੰ ਹੂੰ
ਇਸ ਕਰਕੇ ਅਸੀਂ ਗੈਸਟ ਤੋਂ guest faculty ਬਣ ਗਏ, ਮਤਲਬ ਅਸੀਂ ਇੱਕ ਫੈਕਲਟੀ ਹਾਂ, ਕਹਿ ਸਾਨੂੰ ਗੈਸਟ ਦਿੰਦੇ ਆ।
ਹੂੰ
ਔਰ ਉਹਦੇ 'ਚ ਇੱਕ ਟੈਕਨੀਕਲ ਟਰਮ ਇਹਨਾਂ ਨੇ ਰੱਖੀ ਹੈ ਵੀ ਜਿੱਥੋਂ ਸਾਨੂੰ ਉਹਨਾਂ ਤਨਖਾਹ ਦੇਣੀ ਆ ਜਿਹੜੀ ਸਾਨੂੰ, ਉਹ ਇਹਨਾਂ ਦੀ ਮੱਦ ਨੰਬਰ 3 ਆ ਬਜਟ ਦੇ ਵਿੱਚ, ਉਹਦੇ ਵਿੱਚੋਂ ਸਾਨੂੰ guest faculty ਮੱਦ ਦੇ ਵਿੱਚੋਂ ਸਾਨੂੰ ਤਨਖਾਹ ਦਿੰਦੇ ਆ।
ਜੀ,
ਇਸ ਕਰਕੇ ਸਾਨੂੰ ਇਸ ਫੈਕਲਟੀ ਨੂੰ guest faculty ਕਹਿ ਦਿੰਦੇ ਆ ਕਿ ਉਸ ਮੱਦ ਚੋਂ ਸਾਡੀ ਤਨਖਾਹ ਆਉਂਦੀ ਆ।
ਬਿਲਕੁਲ
ਅਦਰਵਾਈਜ਼ ਕੰਮ ਸਾਰੇ ਜਿਹੜੇ ਹੈਗੇ ਆ ਉਹ ਅਸੀਂ ਇੱਕ ਰੈਗੂਲਰ ਅਧਿਆਪਕ ਵਾਂਗ ਹੀ ਕਰਦੇ ਆਂਗੇ ਤੇ ਇੱਕ ਜ਼ਿੰਮੇਵਾਰ ਅਧਿਆਪਕ ਵਾਂਗ ਹੀ ਕਰਦੇ ਹਾਂ, ਤੇ ਸਾਡੇ ਕੋਲ ਉਨੀਆਂ ਹੀ ਜ਼ਿੰਮੇਵਾਰੀਆਂ ਜਿੰਨੀਆਂ ਇੱਕ ਰੈਗੂਲਰ ਅਧਿਆਪਕ ਕੋਲ ਹੁੰਦੀਆਂ।
ਜੀ।
ਬਿਲਕੁਲ, ਸਾਡੇ ਦਰਸ਼ਕ ਜਾਣਦੇ ਨੇ ਕਿ ਮਾਮਲਾ ਕਾਫੀ ਗੰਭੀਰ ਹੋਇਆ ਹੈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੈਸਟ ਫੈਕਲਟੀ ਜਿਹੜੇ teacher ਨੇ, ਜਿਨ੍ਹਾਂ ਦੇ ਵਿੱਚੋਂ ਬਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਲਗਾਤਾਰ ਧਰਨਾ ਦੇ ਰਹੇ ਨੇ। ਕਈ ਦਿਨਾਂ ਤੋਂ ਆਪਣਾ ਕੰਮਕਾਜ ਛੱਡ ਕੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਉਹ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਕਿਤੇ ਵੀ ਕੋਈ ਸੁਣਵਾਈ ਹੁੰਦੀ ਨਜ਼ਰ ਨਹੀਂ ਆ ਰਹੀ। ਉਸ ਮਾਮਲੇ ਦੇ ਉੱਤੇ ਵੀ ਚਰਚਾ ਕਰਾਂਗੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਗੈਸਟ ਫੈਕਲਟੀ ਨੇ ਉਹ ਕਿੱਥੇ-ਕਿੱਥੇ ਨੇ। ਖਾਸ ਤੌਰ ਦੇ ਉੱਤੇ ਯੂਨੀਵਰਸਿਟੀ ਦੇ ਵਿੱਚ ਵੀ ਹੁੰਦੇ ਨੇ, ਕਾਲਜਸ ਦੇ ਵਿੱਚ ਵੀ ਹੁੰਦੇ ਨੇ, ਤੇ ਇਸ ਤੋਂ ਇਲਾਵਾ ਜਿਹੜੇ ਪਿੱਛੇ ਜੇ ਨੇਬਰਹੁੱਡ ਕੈਂਪਸ ਬਣਾਏ ਗਏ ਸੀਗੇ, ਇਸ ਤੋਂ ਇਲਾਵਾ ਕੰਸਟੀਟਿਊਟ ਕਾਲਜ ਖੋਲ੍ਹੇ ਗਏ ਸੀ ਯੂਨੀਵਰਸਿਟੀ ਦੇ ਨਾਲ ਸੰਬੰਧਿਤ। ਇਹਨਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ 13 ਕੰਸਟੀਟਿਊਟ ਕਾਲਜ ਨੇ ਤੇ 5 ਨੇਬਰਹੁੱਡ ਕੈਂਪਸ ਨੇ। ਇਹਨਾਂ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹਨਾਂ ਦਾ ਭਵਿੱਖ ਵੀ ਇੱਕ ਤਰੀਕੇ ਨਾਲ ਦਾਅ ਦੇ ਉੱਤੇ ਲੱਗ ਜਾਂਦਾ ਹੈ, ਕਿਉਂਕਿ ਜਿਹੜੇ ਅਧਿਆਪਕ ਨੂੰ ਕਲਾਸ ਦੇ ਵਿੱਚ ਹੋਣਾ ਚਾਹੀਦਾ ਹੈ, ਵਿਦਿਆਰਥੀਆਂ ਨੂੰ ਪੜ੍ਹਾਉਣਾ ਚਾਹੀਦਾ, ਉਹ ਅਧਿਆਪਕ ਆਪਣੀਆਂ ਮੰਗਾਂ ਵਾਸਤੇ ਸੰਘਰਸ਼ ਕਰਦਾ ਨਜ਼ਰ ਆ ਰਿਹਾ ਹੈ। ਕਹਿਣ ਦਾ ਮਤਲਬ ਕਿ ਜਿਹੜਾ ਆਪਣਾ ਸਾਰਾ ਕੁਝ ਪਰਿਵਾਰ ਦੇ ਆਪਣੇ ਕੰਮਕਾਜ ਛੱਡ ਕੇ ਇੱਕ ਕਾਲਜ ਨੂੰ ਸਮਰਪਿਤ ਕਰ ਦਿੰਦਾ, ਉਹਨੂੰ ਅਜੇ ਵੀ ਗੈਸਟ ਕਿਹਾ ਜਾਂਦਾ ਹੈ। ਤਾਂ ਸ਼ਬਦ ਹੀ ਬੜਾ ਆਪਣੇ ਆਪ ਦੇ ਵਿੱਚ ਗੈਸਟ ਇੱਕ ਆੜੇ ਆਉਣ ਜਾਣ ਵਾਲੀ ਗੱਲ ਹੁੰਦੀ ਹੈ। ਸੋ ਡਾਕਟਰ ਸਾਹਿਬ, ਇਹ ਵੀ ਦੱਸ ਦਿਓ ਕਿ ਤੁਹਾਡੀ ਸਿਲੈਕਸ਼ਨ ਦਾ ਪ੍ਰੋਸੀਜਰ ਕੀ ਹੈ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਭਾਗ ਹੁੰਦੇ ਨੇ, ਕਾਲਜਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਵਿਭਾਗ ਹੁੰਦੇ ਨੇ, ਨਿਯੁਕਤੀਆਂ ਵੀ ਉਸੇ ਮੁਤਾਬਕ ਹੁੰਦੀਆਂ ਨੇ, ਪਰ ਜਿਹੜੀ ਗੈਸਟ ਫੈਕਲਟੀ ਹੈ ਉਹਨੂੰ ਕਿਵੇਂ ਨਿਯੁਕਤ ਕੀਤਾ ਜਾਂਦਾ ਹੈ?
ਸੰਧੂ ਸਾਹਿਬ, ਇਹਦੇ ਵਿੱਚ ਇਹ ਆ ਵੀ ਜਦੋਂ ਸਾਡੀ ਗੈਸਟ ਫੈਕਲਟੀ ਦੀ ਕਿਸੇ ਦੀ ਜੁਆਇਨਿੰਗ ਹੁੰਦੀ ਆ, ਪਹਿਲਾਂ ਤਾਂ ਉਹਦੀ ਐਡਵਰਟੀਜ਼ਮੈਂਟ ਦਿੱਤੀ ਜਾਂਦੀ ਹੈ।
ਜੀ।
ਉਹ ਯੂਨੀਵਰਸਿਟੀ ਦਾ ਇੱਕ ਪੇਜ ਬਣਿਆ ਹੋਇਆ ਹੈਗਾ ਜਿੱਥੇ ਉਹ ਐਡਵਰਟੀਜ਼ਮੈਂਟ ਦਿੰਦੇ, ਉਹਦੇ ਤੇ ਐਡਵਰਟੀਜ਼ਮੈਂਟ ਹੁੰਦੀ ਹੈ ਜੀ। ਫਿਰ ਉਹਦੇ ਉੱਤੇ ਡੇਟ ਲਿਖੀ ਹੁੰਦੀ ਆ, ਉਹਦੀਆਂ ਅਰਜ਼ੀਆਂ ਮੰਗੀਆਂ ਜਾਂਦੀਆਂ, ਫਿਰ ਇੱਕ ਪੈਨਲ ਬਣਦਾ ਔਰ ਥਰੂ ਪੈਨਲ ਉਹਦੀ ਇੰਟਰਵਿਊ ਹੁੰਦੀ ਆ, ਜਿਹਦੇ ਵਿੱਚ ਇੱਕ ਸਬਜੈਕਟ ਐਕਸਪਰਟ ਹੁੰਦਾ ਕਾਲਜ ਦਾ, ਜਿਹੜੇ ਦੀ ਹੁੰਦੀ ਹੈਗੀ ਉਹਦਾ ਮਤਲਬ ਪ੍ਰਿੰਸੀਪਲ ਹੁੰਦਾ, ਡਾਇਰੈਕਟੋਰੇਟ ਹੁੰਦੇ ਨੇ, ਠੀਕ ਹੈ, ਇੱਕ ਦੋ ਬੰਦੇ ਹੋਰ ਹੁੰਦੇ ਨੇ, ਉਹ ਪੂਰਾ ਪੈਨਲ ਬਣਦਾ। ਤੇ ਕਈ ਵਾਰੀ ਤਾਂ ਮਤਲਬ ਯੂਨੀਵਰਸਿਟੀ ਦੇ ਵਿੱਚੋਂ ਜਿਹੜੇ ਹੈਗੇ ਆ ਐਕਸਪਰਟ ਜਾਂਦੇ ਨੇ ਤੇ ਉਹਨਾਂ ਦੇ ਥਰੂ, ਪੂਰੇ ਪੈਨਲ ਦੇ ਥਰੂ ਇਹਨਾਂ ਦੀ ਗੈਸਟ ਫੈਕਲਟੀ ਦੀ ਸਿਲੈਕਸ਼ਨ ਹੁੰਦੀ ਆ। ਫਿਰ ਜਿਹੜੇ ਬੰਦੇ ਉਹਦੇ 'ਚ ਮੈਰਿਟ 'ਚ ਆਉਂਦੇ ਆ, ਉਹਨਾਂ ਦੀ ਪ੍ਰਵਾਨਗੀ ਵਾਸਤੇ ਉਹ ਲੈਟਰ ਭੇਜੀ ਜਾਂਦੀ ਹੈ ਯੂਨੀਵਰਸਿਟੀ, ਉਹਨੂੰ ਡੀਨ ਅਕੈਡਮਿਕ ਤੇ ਵਾਈਸ ਚਾਂਸਲਰ ਸਾਹਿਬ, ਮਤਲਬ ਉਹ ਵੀ ਇੱਕ ਤਰ੍ਹਾਂ ਨਾਲ ਪੈਨਲ ਦੇ ਵਿੱਚ ਹੀ ਆ ਗਏ, ਉਹ ਉਹਨੂੰ ਅਪਰੂਵ ਕਰਦੇ ਆ, ਫਿਰ ਉਹ ਬੰਦਾ ਜਾਂਦਾ ਕਾਲਜ, ਫਿਰ ਜਾ ਕੇ ਜੁਆਇਨ ਕਰਦਾ। ਇਸ ਤਰ੍ਹਾਂ ਨਾਲ ਪੂਰੇ ਪ੍ਰੋਸੈਸ ਨਾਲ ਪੂਰੀ ਐਲੀਜੀਬਿਲਟੀ ਉਹਦੀ ਚੈੱਕ ਕਰਕੇ ਇੰਟਰਵਿਊ ਦੇ ਦੇ ਕੇ ਉਹ ਬੰਦਾ ਜੁਆਇਨ ਕਰਦਾ ਗੈਸਟ ਫੈਕਲਟੀ ਦੇ ਵਿੱਚ।
ਜੀ ਤੇ ਡਾਕਟਰ ਸਾਹਿਬ, ਐਲੀਜੀਬਿਲਟੀ ਦੀ ਗੱਲ ਤੁਸੀਂ ਕੀਤੀ ਹੈ, ਤਾਂ ਐਲੀਜੀਬਿਲਟੀ ਹੈ ਜਿਹੜੀ ਉਹ ਗੈਸਟ ਫੈਕਲਟੀ ਦੀ ਤੇ ਜਿਹੜੇ ਰੈਗੂਲਰ ਪ੍ਰੋਫੈਸਰ ਜਾਂ ਅਸਿਸਟੈਂਟ ਪ੍ਰੋਫੈਸਰ ਭਰਤੀ ਹੁੰਦੇ ਨੇ, ਉਹ ਵੱਖਰੀ ਵੱਖਰੀ ਹੁੰਦੀ ਹੈ ਜਾਂ ਇੱਕੋ ਹੀ ਹੈ?
ਇਹ ਇੱਕੋ ਹੀ ਹੁੰਦੀ ਹੈ ਜੀ। ਸਾਡੇ ਤੋਂ ਐਲੀਜੀਬਿਲਟੀ ਤਾਂ ਉਹੀ ਭਾਲਦੇ ਨੇ ਇਹ ਜਿਹੜੇ ਗੈਸਟ ਫੈਕਲਟੀ ਰੱਖਣੇ ਆ, ਕੰਮ ਵੀ ਓਨਾ ਹੀ ਭਾਲਦੇ ਨੇ, ਉਸ ਤੋਂ ਸਗੋਂ ਜ਼ਿਆਦਾ ਹੀ ਭਾਲਦੇ ਨੇ। ਪਰ ਜਦੋਂ ਇਹਨਾਂ ਨੂੰ ਪੇ ਦੇਣੀ ਹੁੰਦੀ ਆ ਤਾਂ ਉਦੋਂ ਕਹਿੰਦੇ ਤੁਸੀਂ ਕਿਹੜਾ ਰੈਗੂਲਰ ਆ, ਮਤਲਬ ਸਾਰਾ ਕੁਝ ਰੈਗੂਲਰ ਵਾਲਾ ਹੋਵੇ, ਐਲੀਜੀਬਿਲਟੀ ਵੀ, ਐਕਸਪੀਰੀਅੰਸ ਵੀ ਤੇ ਪੜ੍ਹਾਈ ਵੀ, PhDਆਂ ਵੀ, ਕਿਤਾਬਾਂ ਵੀ ਹੋਣ, ਪੇਪਰ ਵੀ ਹੋਣ, ਬਹੁਤ ਸਾਰਾ ਕੁਝ ਹੋਵੇ, ਪਰ ਰੱਖਿਆ ਸਾਨੂੰ guest faculty ਤੇ ਜਾਂਦਾ। ਮਤਲਬ ਪੰਜਾਬ ਦੀ ਐਜੂਕੇਸ਼ਨ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੰਨੇ ਪੜ੍ਹੇ ਲਿਖੇ ਲੋਕ ਨੇ, ਜੇ ਅਸੀਂ ਸਾਡੀ ਪੰਜਾਬੀ ਯੂਨੀਵਰਸਿਟੀ ਦੇ ਕਨਸਟੀਟਿਊਟ ਕਾਲਜਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ 183 ਬੰਦੇ ਨੇ ਔਰ 183 ਦੇ ਵਿੱਚੋਂ 80% ਬੰਦੇ ਡਾਕਟਰੇਟ ਕਰੀ ਹੋਈ ਆ, PhD ਕੀਤੀ ਹੋਈ ਆ।
ਜੀ। ਹੂੰ ਜੀ।
ਉਹਨਾਂ ਨੇ 5 5 7 7 10 10 ਕਿਤਾਬਾਂ ਵੀ ਲਿਖੀਆਂ ਹੋਈਆਂ, 35 35 40 40 ਪੇਪਰ ਲਿਖੇ ਹੋਏ ਆ।
ਹੂੰ
ਹੁਣ ਜੇ ਮੈਂ ਇਹ ਗੱਲ ਕਰਾਂ ਕਿ ਰੈਗੂਲਰ ਤੇ ਦੂਜੇ ਬੰਦਿਆਂ 'ਚ ਫਰਕ ਕੀ ਹੁੰਦਾ, ਮੈਨੂੰ ਤਾਂ ਲੱਗਦਾ ਵੀ ਐਲੀਜੀਬਿਲਟੀ ਦੇ ਮਾਮਲੇ ਦੇ ਵਿੱਚ ਤਾਂ ਸਾਡੇ ਸਾਰੇ ਬੰਦੇ, ਇੱਕ ਵੀ ਇਹੋ ਜਿਹਾ ਨਹੀਂ ਜਿਹੜਾ ਐਲੀਜੀਬਲ ਨਾ ਹੋਵੇ।
ਬਿਲਕੁਲ। ਹੂੰ
ਇੱਕੋ ਇੱਕ ਫੈਕਲਟੀ ਹੈ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਮੈਂ ਇਹ ਸ਼ਾਇਦ ਦਾਅਵੇ ਨਾਲ ਹੀ ਕਹਿ ਸਕਦਾ ਕਿ ਜਿਹਦੇ ਵਿੱਚ ਇੱਕ ਵੀ ਬੰਦਾ ਅਨਐਲੀਜੀਬਲ ਨਹੀਂ ਹੈ, ਜਿਹਦੀ ਐਲੀਜੀਬਿਲਟੀ ਨਾ ਹੋਵੇ।
ਹੂੰ ਜੀ।
ਤੇ ਇਹ ਕਹਿ ਦੇਣਾ ਕਿ ਅਸੀਂ ਰੈਗੂਲਰ ਨਹੀਂ ਆ, ਸਾਨੂੰ ਵੀ ਦੁੱਖ ਹੁੰਦਾ ਕਦੇ ਕਦੇ ਵੀ ਸਾਰੀਆਂ ਹੀ ਪੜ੍ਹਤੀਆਂ, ਹੁਣ ਇਸ ਤੋਂ ਬਾਅਦ ਕੀ ਹੁੰਦਾ?
ਹੂੰ
ਵਿਸ਼ਵ ਵਿਦਿਆਲੇ ਚੋਂ ਪੜ੍ਹਤੀਆਂ, ਵਿਸ਼ਵ ਵਿਦਿਆਲੇ ਦੀ ਸਭ ਤੋਂ ਜਿਹੜੀ ਉੱਚਤਮ ਡਿਗਰੀ ਹੁੰਦੀ ਹੈਗੀ ਉਹ ਵੀ ਲੈ ਲਈ, ਹੁਣ ਇਸ ਤੋਂ ਬਾਅਦ ਕੀ ਕਰੀਏ? ਫਿਰ ਉਦੋਂ ਬਹੁਤ ਦੁੱਖ ਹੁੰਦਾ ਵੀ ਜਦੋਂ ਉਹ ਕਹਿ ਦਿੰਦੇ ਹੈਗੇ ਵੀ ਜਿਵੇਂ ਹੁਣੇ ਸਾਡੇ ਨਾਲ ਵਾਪਰਿਆ ਵੀ ਤੁਹਾਡੀ ਇੰਟਰਵਿਊ ਲੈ ਲਈ ਜਾਊਗੀ। ਹੁਣ 5 ਸਾਲ ਹੋ ਗਏ ਸਾਡੀ ਇੰਟਰਵਿਊ ਨਹੀਂ ਹੋਈ ਸੀਗੀ, ਸਾਡੀ ਐਕਸਟੈਂਸ਼ਨ ਹੁੰਦੀ ਸੀ, ਜਿਵੇਂ ਕੰਟਰੈਕਟ ਵਾਲਿਆਂ ਦੀ ਹੁੰਦੀ ਹੈ, ਜਿਵੇਂ ਬਾਕੀ ਬੰਦਿਆਂ ਦੀ ਹੁੰਦੀ ਆ।
ਹੂੰ
ਹੁਣ ਇੱਕ ਸ਼ਬਦ ਦਾ ਐਕਸਟੈਂਸ਼ਨ ਕਰਨਾ ਇੱਕ ਹੁੰਦਾਗਾ ਕਿ ਤੁਹਾਡੀ ਕੱਟ ਮਾਰ ਕੇ ਇੰਟਰਵਿਊ ਕਰਨੀ।
ਹੂੰ ਹੂੰ
ਹੁਣ ਜਦੋਂ ਕਹਿੰਦੇ ਕਿ ਤੁਹਾਡੀ ਇੰਟਰਵਿਊ ਕਰਨੀ ਹੈ ਤਾਂ ਫਿਰ ਸਵਾਲ ਪੈਦਾ ਹੁੰਦੇ ਆ ਕਿ ਇੰਟਰਵਿਊ ਕਿਉਂ ਕਰਨੀ ਹੈ, ਕਾਹਦੇ ਵਾਸਤੇ ਕਰਨੀ ਹੈ, ਕੀ ਲੋੜ ਪੈ ਗਈ?
ਹੂੰ
ਤੇ ਫਿਰ ਇਹਦੇ ਵਾਸਤੇ ਜਿਹੜੇ ਸਵਾਲ ਪੈਦਾ ਹੁੰਦੇ ਆ ਵੀ ਇੱਕ ਤਾਂ ਇਹ ਹੋ ਜਾਂਦਾ ਸਿੱਧੀ ਜਿਹੀ ਗੱਲ ਵੀ ਜਦੋਂ ਕਿਸੇ ਦੇ ਬੰਦਾ ਕੋਈ ਆਉਂਦਾ ਅਧਿਕਾਰੀ, ਉਹ ਨਵੇਂ ਸਿਰੋਂ ਸਾਰਾ ਸਿਸਟਮ ਸੈੱਟ ਕਰਦਾ ਤਾਂ ਉਹਦੇ ਵਿੱਚ ਉਹਨੇ ਆਪਣੇ ਬੰਦੇ ਲਾਉਣੇ ਹੁੰਦੇ ਆ।
ਹੂੰ ਜੀ।
ਤੇ ਜਿਹੜੇ ਇਹ ਪੰਜਾਬ ਦੇ ਪੜ੍ਹੇ ਲਿਖੇ ਲੋਕ ਨੇ, ਇਹ ਫਿਰ ਕਿੱਥੇ ਜਾਣਗੇ?
ਬਿਲਕੁਲ।
ਇਹਨਾਂ ਨੇ ਪੂਰੀਆਂ ਫੀਸਾਂ ਭਰੀਆਂ, ਪੂਰੇ ਸਿਲੇਬਸ ਭਰੇ ਆ, ਠੀਕ ਹੈ, ਉਹਨਾਂ ਹੀ ਕਾਲਜਾਂ 'ਚੋਂ ਪੜ੍ਹੇ ਆ ਜਿਹੜੇ ਇਹ ਯੂਨੀਵਰਸਿਟੀ ਨਾਲ ਵੈਲਿਡ ਆ, ਜਿਨ੍ਹਾਂ ਦੀ ਇਹ ਮੰਨਦੀ ਆ, ਉਹੀ ਸਰਟੀਫਿਕੇਟ ਆ ਇਹਨਾਂ ਕੋਲ, ਉਹੀ ਡਿਗਰੀਆਂ ਨੇ ਜਿਹੜੀਆਂ ਇਹਨਾਂ ਨੇ ਕਹੀਆਂ, ਐਲੀਜੀਬਿਲਟੀ ਪੂਰੀ, ਸਾਰਾ ਕੁਝ ਪੂਰਾ, ਫਿਰ ਇੰਟਰਵਿਊ ਕਰਨ ਦੀ ਦੁਬਾਰਾ ਕੀ ਲੋੜ ਪੈ ਗਈ?
ਹੂੰ ਹੂੰ ਜੀ। ਤੇ ਇਹਦੇ ਵਿੱਚ ਜਿਹੜਾ ਤੁਹਾਡਾ ਅਧਿਕਾਰ ਖੇਤਰ ਆ, ਮੰਨ ਲਓ ਤੁਸੀਂ ਜਦੋਂ ਜੁਆਇਨਿੰਗ ਕੀਤੀ ਹੈ ਤਾਂ ਉਸ ਦੌਰਾਨ ਵੀ ਤੁਹਾਨੂੰ ਕੁਝ ਰੂਲਸ ਵਗੈਰਾ ਦੱਸੇ ਹੋਣਗੇ ਕਿ ਤੁਹਾਨੂੰ ਪੱਕੇ ਹੋਣ ਦਾ ਅਧਿਕਾਰ ਹੈ ਜਾਂ ਨਹੀਂ, ਜਾਂ ਜਿਹੜਾ ਇੰਟਰਵਿਊ ਵਾਲੀ ਹੈ ਸਲੈਬ ਵੀ ਤੁਹਾਡੀ ਇੰਟਰਵਿਊ ਰੀਕਾਲ ਤੁਹਾਨੂੰ ਕਰਾਂਗੇ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ। ਤੇ ਇੱਕ ਇਹ ਜ਼ਰੂਰ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗਾ ਕਿ ਪੰਜਾਬੀ ਯੂਨੀਵਰਸਿਟੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ ਇਹਨਾਂ ਮਾਮਲਿਆਂ ਨੂੰ ਲੈ ਕੇ। ਹੋਰ ਯੂਨੀਵਰਸਿਟੀਆਂ ਨੇ ਪੰਜਾਬ ਦੇ ਵਿੱਚ, ਪੰਜਾਬ ਯੂਨੀਵਰਸਿਟੀ ਵੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਹੈ, ਕਿ ਉਹਨਾਂ ਦੇ ਜਿਹੜੇ guest faculty ਦੀ ਭਰਤੀ ਦੇ ਨੋਰਮਸ ਨੇ ਉਹ ਯੂਨੀਵਰਸਿਟੀ ਨਾਲੋਂ ਵੱਖਰੇ ਨੇ ਜਾਂ ਸੇਮ ਹੀ ਨੇ?
ਜਿਹੜੀ GNDU ਆ ਉੱਥੇ ਟੈਂਪਰੇਰੀ ਅਧਿਆਪਕ ਰੱਖੇ ਜਾਂਦੇ ਨੇ, ਉਹਨਾਂ ਨੂੰ ਟੈਂਪਰੇਰੀ ਸ਼ਬਦ ਨਾਲ ਬੋਲਦੇ ਆ।
ਜੀ। ਹੂੰ
ਤੇ ਜਿਹੜੀ ਗੁਰੂ ਨਾਨਕ ਪੰਜਾਬ ਯੂਨੀਵਰਸਿਟੀ ਆ, ਉੱਥੇ ਪੰਜਾਬ ਸਰਕਾਰ ਦੀ guest faculty ਆ ਜਿਹੜੀ, ਉਹੀ ਰੂਲ ਲਾਗੂ ਕੀਤੇ ਗਏ ਨੇ।
ਹੂੰ ਹੂੰ
ਅੱਛਾ, ਸਰਕਾਰੀ ਕਾਲਜਾਂ ਦੇ ਵਿੱਚ ਵੀ guest faculty ਆ, ਇਹਦੇ ਵਿੱਚ ਮਤਲਬ ਕਦੇ ਇੰਟਰਵਿਊ ਨਹੀਂ ਹੋਈ।
ਹੂੰ ਹੂੰ
ਇਹ ਕੀ ਲੋੜ ਬਣ ਗਈ? ਅਸੀਂ ਖੁਦ ਹੈਰਾਨ ਹਾਂ ਕਿ ਪੰਜਾਬੀ ਯੂਨੀਵਰਸਿਟੀ ਦੀ guest faculty ਦੀ ਇੰਟਰਵਿਊ ਲਈ ਜਾਵੇ, ਈਵਨ ਕਿ ਐਲੀਜੀਬਲ ਨੇ, ਕਿਸੇ ਦੀ ਕੋਈ ਮਤਲਬ ਗੱਲਬਾਤ ਨਹੀਂ।
ਹੂੰ
ਜੇ ਮੈਂ ਇਹਨਾਂ ਦੇ ਕੰਮ ਬਾਰੇ ਦੱਸਾਂ ਤਾਂ ਇਹ ਉਹ ਬੰਦੇ ਨੇ ਜਿਹੜੇ ਬੰਦੇ ਫੈਸਟੀਵਲਾਂ ਦੇ ਵਿੱਚ ਫਿਲਮਾਂ ਵੀ ਆਪ ਬਣਾ ਕੇ ਦਿੰਦੇ ਨੇ, ਨਾਟਕ ਵੀ ਆਪ ਤਿਆਰ ਕਰਾਉਂਦੇ ਨੇ, ਆਰਗੇਨਾਈਜ਼ ਵੀ ਆਪ ਕਰਦੇ ਨੇ।
ਹੂੰ ਬਿਲਕੁਲ। ਹੂੰ
ਹੁਣ ਸਾਡੇ ਇੱਕ ਕਾਲਜ ਆ, ਯੂਨੀਵਰਸਿਟੀ ਕਾਲਜ ਬਹਾਦਰਪੁਰ, ਉੱਥੇ ਸਾਰੇ ਬੰਦੇ guest faculty ਤੇ ਕੰਮ ਕਰਦੇ ਨੇ, ਇੱਕ ਬੰਦਾ ਉੱਥੇ ਜਿਹੜਾ ਇਹ ਮਤਲਬ ਉੱਥੇ ਇੰਚਾਰਜ ਲਾਏ ਹੋਏ ਨੇ।
ਹੂੰ ਜੀ। ਹੂੰ
ਔਰ ਜਦੋਂ ਇੰਨੇ ਪੜ੍ਹੇ ਲਿਖੇ ਬੰਦੇ, ਇੰਨੇ ਐਲੀਜੀਬਲ ਬੰਦੇ ਇਹਨਾਂ ਨੂੰ ਇੰਨੀ ਘੱਟ ਵੇਜਸ ਤੇ ਮਿਲ ਰਹੇ ਨੇ, ਤਾਂ ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਨੂੰ ਉਹ ਚਾਹੀਦੇ ਕਿਉਂ ਨਹੀਂ।
ਹੂੰ
ਕਿਤੇ ਇਹ ਤਾਂ ਨਹੀਂ ਗੱਲ ਵੀ ਇਹ ਕਾਲਜ ਫੇਲ ਕਰਨੇ ਹੋਣ ਉਹਨਾਂ ਨੇ, ਤਾਂ ਕਰਕੇ ਇਹਨਾਂ ਨੂੰ ਬੇਚੈਨ ਕੀਤਾ ਜਾਵੇ, ਇਹਨਾਂ ਨੂੰ ਹਰਾਸ ਕੀਤਾ ਜਾਵੇ, ਇਹ ਛੱਡ ਦੇਣ।
ਹੂੰ
ਹੁਣ ਸਾਨੂੰ ਜਿਹੜੇ ਵੇਲੇ ਦੇ ਵਿੱਚ ਮਤਲਬ ਇਹਨਾਂ ਨੇ ਇੱਥੇ ਬੁਲਾਇਆ, ਐਡਮਿਸ਼ਨਾਂ ਹੋ ਰਹੀਆਂ ਸੀ ਕਾਲਜ ਦੇ ਵਿੱਚ, ਪੂਰਾ ਜ਼ੋਰ ਸੀ ਐਡਮਿਸ਼ਨਾਂ ਕਰਨ ਦਾ, ਮਤਲਬ ਅਸੀਂ ਉਹ ਕਰਨੀਆਂ ਸੀ, ਅਸੀਂ ਕੰਮ ਕਰਦੇ ਹਾਂ ਉੱਥੇ।
ਹੂੰ ਹੂੰ ਬਿਲਕੁਲ
ਹੁਣ ਉੱਥੇ 17 18 ਜਾਣੇ ਨੇ ਕਾਲਜ ਦੇ ਵਿੱਚ ਬਹਾਦਰਪੁਰ, ਉੱਥੇ ਹੋਰ ਕੋਈ ਹੈ ਹੀ ਨਹੀਂ, ਕੌਣ ਕਰੂ ਐਡਮਿਸ਼ਨ?
ਬਿਲਕੁਲ।
ਹੁਣ ਇਹਦਾ ਮਤਲਬ ਕਿ ਉਹ ਕਾਲਜ ਬੰਦ ਕਰਨਾ ਇਹਨਾਂ ਨੇ।
ਹੂੰ
ਜਦੋਂ ਉੱਥੇ teacher ਨਹੀਂ ਹੋਣਗੇ, ਕਿਹਦੇ ਕੋਲ ਬੱਚਾ ਫਾਰਮ ਲੈ ਕੇ ਜਾਊ, ਕਿਹ ਤੋਂ ਟੈਸਟ ਕਰਾਊਗਾ, ਕੀ ਕੌਣ ਉਹਨੂੰ ਵੈਰੀਫਾਈ ਕਰੂਗਾ, ਕੌਣ ਫਾਰਮ ਸਾਂਭੂਗਾ, ਕਿਹਦੀ ਜ਼ਿੰਮੇਵਾਰੀ ਹੈ, ਐਡਮਿਸ਼ਨ ਸੈੱਲ ਕਿੱਥੇ ਨੇ?
ਹੂੰ
ਹੁਣ ਜੇ ਤੁਸੀਂ ਪ੍ਰਾਈਵੇਟ, ਹੁਣ ਦੋ ਗੱਲਾਂ ਹੋ ਗਈਆਂ ਨਾ, ਇੱਕ ਸਰਕਾਰੀ ਸਿਸਟਮ, ਇੱਕ ਪ੍ਰਾਈਵੇਟ।
ਹੂੰ
ਹੁਣ ਪ੍ਰਾਈਵੇਟ ਵਾਲੇ ਤੁਸੀਂ ਕਿਤੇ ਜਾਓ, ਇੱਕ ਇੱਥੇ ਬੈਂਚ ਹੋਊ, ਇੱਕ ਇੱਥੇ ਬੈਂਚ ਹੋਊ, ਇੱਕ ਇੱਥੇ ਬੈਂਚ ਹੋਊ, ਪੂਰੀ ਫੈਸਿਲਿਟੀ ਮਿਲੂਗੀ।
ਬਿਲਕੁਲ।
ਹੁਣ ਇੱਥੇ ਜਿਨ੍ਹਾਂ ਨੇ ਫੈਸਿਲਿਟੀ ਦੇਣੀ ਹੈ, ਜਿਨ੍ਹਾਂ ਬੰਦਿਆਂ ਨੇ ਕੰਮ ਕਰਨਾ, ਉਹ ਤਾਂ ਇੱਥੇ ਬੁਲਾ ਲਏ ਇਹਨਾਂ ਨੇ, ਧੱਕੇ ਨਾਲ ਬੁਲਾਏ ਵੀ ਤੁਹਾਨੂੰ ਅਸੀਂ ਕੱਢਤਾ ਕਿ ਐਡਮਿਸ਼ਨ ਨਾ ਹੋ ਜਾਣ ਉੱਥੇ।
ਹੂੰ
ਇਹਦਾ ਮਤਲਬ ਮੈਨੂੰ ਕਿਤੇ ਕਿਤੇ ਇਹ ਜਿਹਾ ਲੱਗ ਰਿਹਾ ਵੀ ਮਾਲਵਾ ਖੇਤਰ ਦੇ ਵਿੱਚ ਜਿਹੜੇ ਇਹ 13 ਕਾਲਜ ਨੇ ਤੇ 5 ਨੇਬਰਹੁੱਡ ਤੇ ਰੀਜਨਲ ਸੈਂਟਰ ਨੇ, ਵੀ ਕਿਤੇ ਇਹ ਤਾਂ ਨਹੀਂ ਵੀ ਇਹ ਇਹਨਾਂ ਨੇ, ਜਿਵੇਂ ਪਹਿਲਾਂ ਤੁਸੀਂ ਸੁਣਿਆ ਹੋਣਾਗਾ ਵੀ ਉਹ ਆਟੋਨਮਸ ਕਰਨੇ ਸੀ ਸਰਕਾਰੀ ਕਾਲਜ, ਤੇ ਇਹਨਾਂ ਨੂੰ ਵੀ ਇਹਨਾਂ ਦੇ ਵਿੱਚ ਬੱਚਿਆਂ ਦੀ ਜਨਸੰਖਿਆ ਘਟਾ ਕੇ, ਬੱਚਿਆਂ ਦੀ ਸਟਰੈਂਥ ਘਟਵਾ ਕੇ, ਤੇ ਕਿਤੇ ਇਹ ਕਹਿਣਾ ਹੋਵੇ ਵੀ ਇਹ ਚੱਲਦੇ ਤਾਂ ਹੈ ਨਹੀਂ, ਇੱਥੇ ਬੱਚੇ ਤਾਂ ਹੈ ਨਹੀਂ, ਬਾਅਦ 'ਚ ਇਹ ਬਹਾਨਾ ਮਾਰਨਾ ਹੋਵੇ।
8 ਕਾਲਜ। ਹੂੰ ਹੂੰ
ਤੇ ਜੇ ਅਸੀਂ ਪੰਜਾਬ ਦੀ ਐਜੂਕੇਸ਼ਨ ਦੀ ਇਹ ਗੱਲ ਕਰਦੇ ਹਾਂ, ਜੇ ਸਾਡੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਤੇ ਸਿਹਤ ਦਾ ਮਤਲਬ ਨਾਅਰਾ ਲਾ ਕੇ ਆਏ ਹਾਂ, ਠੀਕ ਆ, ਤੇ ਫਿਰ ਉੱਚ ਸਿੱਖਿਆ ਨੂੰ ਸਾਂਭਿਆ ਕਿਉਂ ਨਹੀਂ ਜਾਂਦਾ?
ਹੂੰ ਬਿਲਕੁਲ। ਹੂੰ
40 ਦਿਨ ਹੋ ਗਏ, 43ਵਾਂ ਦਿਨ ਅੱਜ ਬੈਠਿਆਂ ਨੂੰ, 6 ਦਿਨ ਉੱਥੇ ਕੁੜੀਆਂ 6 ਉੱਪਰ ਚੜ੍ਹੀਆਂ ਰਹੀਆਂ ਵੀਸੀ ਆਫਿਸ ਦੇ। ਹੁਣ ਪੰਜਾਬ ਦੀਆਂ ਧੀਆਂ, ਸੀਐਮ ਸਾਹਿਬ ਇੱਥੋਂ ਡੇਲੀ ਲੰਘਦੇ ਨੇ ਮਤਲਬ ਮੇਨ ਰੋਡ ਤੋਂ, ਕੀ ਉਹਨਾਂ ਨੂੰ ਇਹ ਗੱਲ ਪਤਾ ਨਹੀਂ ਕਿ ਪੰਜਾਬ ਦੀਆਂ ਧੀਆਂ ਉੱਥੇ ਬੈਠੀਆਂ ਨੇ?
ਹੂੰ ਹੂੰ
ਔਰ ਇਹ ਤਾਂ ਵੈਸੇ ਹੀ ਸਾਡੇ ਵਾਸਤੇ ਇੱਕ ਐਜ ਅ ਹਿਊਮਨ ਬੀਇੰਗ ਕਿ ਪੰਜਾਬ ਦੀ ਕੋਈ ਧੀ ਉੱਥੇ ਬੈਠੀ ਹੈਗੀ, PhD ਕਰੀ ਹੋਈ, ਤੇਗ ਬਹਾਦਰ ਦੀ ਛੱਤ ਤੇ, ਹਨੇਰੀਆਂ ਵਗ ਰਹੀਆਂ, ਮੀਂਹ ਵਗ ਰਿਹਾ, ਐਡੀ ਧੁੱਪ ਆ, ਸਿਹਤਾਂ ਉਹਨਾਂ ਦੀਆਂ ਖਰਾਬ ਹੋ ਰਹੀਆਂ, ਤੇ ਇਹ ਉੱਚ ਐਜੂਕੇਸ਼ਨ ਨੂੰ ਕਿੱਥੇ ਲੈ ਕੇ ਜਾ ਰਹੇ ਆ?
ਹੂੰ ਹੂੰ
ਪੰਜਾਬ ਦੇ ਜਿਹੜੇ 8 ਕਾਲਜਾਂ ਦੀ ਗੱਲ ਸੋਚ ਲਓ, 14 ਕਾਲਜਾਂ ਦੇ ਇਹਨਾਂ ਦੇ ਵਿੱਚੋਂ ਫੈਕਲਟੀ ਨੂੰ ਕਿਵੇਂ ਤੰਗ ਕੀਤਾ ਜਾਂਦਾ ਉਹ ਸੋਚ ਲਓ। ਮਤਲਬ ਕਿਤੇ ਇਹ ਤਾਂ ਨਹੀਂ ਵੀ ਇਸ ਏਰੀਏ ਦੀ ਐਜੂਕੇਸ਼ਨ ਜਿਹੜੀ ਖਤਮ ਕਰਨੀ ਹੋਵੇ ਤੇ ਵਾਰੀ-ਵਾਰੀ ਚਾਰਾਂ ਮਤਲਬ ਏਰੀਆ ਦੀ ਖਤਮ ਕਰਨੀ ਹੋਵੇ।
ਬਿਲਕੁਲ ਬਿਲਕੁਲ।
ਹਾਂਜੀ।
ਡਾਕਟਰ ਸਾਹਿਬ, ਹੁਣ ਦੇਖਿਆ ਜਾਵੇ ਤਾਂ ਤੁਹਾਡੇ ਧਰਨੇ ਦਾ ਕਾਰਨ ਕੀ ਹੈ? ਇੱਕ ਤਾਂ ਇਹ ਸਿੱਧਾ ਜਿਹਾ ਹੋ ਗਿਆ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜਿਹੜੀ ਇੰਟਰਵਿਊ ਆ ਉਹ ਦੁਬਾਰਾ ਨਾ ਕੀਤੀ ਜਾਵੇ, ਜਿਹੜੇ ਬੇਸਿਸ ਦੇ ਉੱਤੇ ਤੁਸੀਂ ਪਹਿਲਾਂ ਕੰਮ ਕਰ ਰਹੇ ਹੋ, ਜਿਸ ਤਰ੍ਹਾਂ ਦੇ ਨਾਲ ਕਲਾਸਾਂ ਲੱਗਦੀਆਂ ਸੀ ਉਹੀ ਲੱਗਦੀਆਂ ਰਹਿਣ। ਤੇ ਜਿਹੜਾ ਧਰਨਾ ਹੈ ਉਹ ਹੁਣ ਗੱਲ ਕਿੱਥੋਂ ਤੱਕ ਪਹੁੰਚੀ ਹੈ?
ਮੁੱਖ ਮੰਗ ਦੀ ਜਿੱਥੋਂ ਤੱਕ ਤੁਸੀਂ ਗੱਲ ਕਰੀਏ, ਮੰਗ ਤਾਂ ਸਾਡੀ ਇਹ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ ਪਾਲਿਸੀ ਬਣਾ ਕੇ, ਔਰ ਇਮੀਡੀਏਟਲੀ ਜਿਹੜੀ ਸਾਡੀ ਇਸ ਧਰਨੇ ਦੇ ਮੁਤਾਬਕ ਜਿਹੜੀ ਮੰਗ ਆ ਉਹ ਸਾਡੀ ਇਹ ਆ ਵੀ ਸਾਡੀ ਐਕਸਟੈਂਸ਼ਨ ਆ ਜਿਹੜੀ ਉਹਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ, ਅਸੀਂ ਜਾਈਏ ਤੇ ਬੱਚਿਆਂ ਨੂੰ ਪੜ੍ਹਾਈਏ, ਕਿਉਂਕਿ ਕਿਤੇ ਨਾ ਕਿਤੇ ਅਸੀਂ ਪੰਜਾਬ ਦੇ ਉਸ ਵਰਗ ਚੋਂ ਆਏ ਹਾਂ ਜਿਨ੍ਹਾਂ ਨੇ ਮਸਾਂ ਮਸਾਂ ਪੜ੍ਹਿਆ, ਤੇ ਜਿਹੜੇ ਸਾਡੇ ਕੋਲ ਪੜ੍ਹਦੇ ਆ ਬੱਚੇ ਉਹ ਮਸਾਂ ਮਸਾਂ ਪੜ੍ਹਦੇ ਨੇ।
ਜੀ ਬਿਲਕੁਲ। ਹੂੰ
ਤੇ ਦੂਜੀ ਗੱਲ, ਜਿੱਥੋਂ ਤੱਕ ਇੰਟਰਵਿਊ ਦੀ ਗੱਲ ਆ, ਉਹ ਮੈਂ ਤੁਹਾਨੂੰ ਇੱਕ ਵਾਰੀ ਕਲੀਅਰ ਕਰ ਦਿਆਂ ਕਿ ਹਾਈ ਕੋਰਟ ਦੀ ਜੱਜਮੈਂਟ ਆ ਕਿ ਟੈਂਪਰੇਰੀ ਮੁਲਾਜ਼ਮ ਨੂੰ ਟੈਂਪਰੇਰੀ ਮੁਲਾਜ਼ਮ ਰੀਪਲੇਸ ਨਹੀਂ ਕਰ ਸਕਦਾ, ਕੱਚੇ ਮੁਲਾਜ਼ਮ ਦੀ ਥਾਂ ਤੇ ਕੱਚਾ ਮੁਲਾਜ਼ਮ ਨਹੀਂ ਰੱਖਿਆ ਜਾ ਸਕਦਾ।
ਜੀ। ਹੂੰ
ਔਰ ਸਾਡੀ ਯੂਨੀਵਰਸਿਟੀ ਆਪ ਵੀ ਮੰਨੀ ਹੈਗੀ ਇੱਕ ਕੇਸ ਦੇ ਵਿੱਚ ਕਿ ਅਸੀਂ ਇਹਨਾਂ ਨੂੰ ਨਾ ਕੱਢ ਸਕਦੇ ਹਾਂ, ਨਾ ਹੀ ਅਸੀਂ ਇਹਨਾਂ ਨੂੰ ਰੀਪਲੇਸ ਕਰਨਾ, ਨਾ ਟਰਾਂਸਫਰ ਕਰਨਾ ਕਿਤੇ।
ਹੂੰ ਹੂੰ
ਇਹੀ ਚੀਜ਼ ਇਹਨਾਂ ਨੇ ਸਿੰਡੀਕੇਟ 'ਚ ਪਾਸ ਕੀਤੀ ਹੈ ਕਿ ਇਹ ਬੰਦੇ ਪੂਰਾ ਅਕੈਡਮਿਕ ਸੈਸ਼ਨ ਕੰਮ ਕਰਨਗੇ, ਪੜ੍ਹਾਉਣਗੇ, ਪੇਪਰ ਵੀ ਚੈੱਕ ਕਰਨਗੇ, ਐਗਜ਼ਾਮੀਨੇਸ਼ਨ ਦੇ ਵਿੱਚ ਡਿਊਟੀਆਂ ਵੀ ਦੇਣਗੇ, ਪੋਰਟਲ ਤੇ ਨੰਬਰ ਚੜਾਉਣਗੇ, ਸਾਰਾ ਕੁਝ ਕਰਨਗੇ।
ਹੂੰ ਹੂੰ
ਤੇ ਉਸ ਦੇ ਵਿੱਚ ਇਹ ਆ ਵੀ ਜਦੋਂ ਇਹ ਸਾਰਾ ਕੁਝ ਚੱਲ ਰਿਹਾ, ਫਿਰ ਸਾਨੂੰ ਕੱਢ ਕਿਹੜੇ ਬੇਸ ਤੇ ਦਿੱਤਾ ਤੇ ਇੰਟਰਵਿਊ ਕਿਹੜੇ ਬੇਸ ਤੇ ਹੋ ਗਈ।
ਹੂੰ ਹੂੰ
ਹੁਣ ਉਹਦੇ ਵਿੱਚ ਜਦੋਂ ਪੂਰਾ ਅਕੈਡਮਿਕ ਸੈਸ਼ਨ ਕੰਮ ਕਰਨਗੇ ਤਾਂ ਅਗਲੇ ਸੈਸ਼ਨ ਦੀ ਅਪਰੂਵਲ ਹੁੰਦੀ ਹੁੰਦੀ ਆ, ਐਕਸਟੈਂਸ਼ਨ ਹੁੰਦੀ ਹੁੰਦੀ ਆ, ਇੰਟਰਵਿਊ ਥੋੜੀ ਹੁੰਦੀ ਹੁੰਦੀ ਆ।
ਹੂੰ ਜੀ। ਹੂੰ
ਹੁਣ ਇਹ ਆ ਕੇ ਇੱਕਦਮ ਕਿਸੇ ਨੇ ਨਾਦਰਸ਼ਾਹੀ ਫਰਮਾਨ ਜਾਰੀ ਕਰਤਾ, ਮਤਲਬ ਵਾਈਸ ਚਾਂਸਲਰ ਨੇ, ਕਿ ਇਹ ਤਾਂ ਵੀ ਇੰਟਰਵਿਊ ਹੋਊਗੀ।
ਹੂੰ
ਇਹ ਸਾਨੂੰ ਹੈਰਾਨ ਕਰਨ ਵਾਲਾ ਤੱਥ ਆ, ਇਹ ਬਹੁਤ ਗੰਭੀਰ ਤੱਥ ਆ ਵੀ ਐਵੇਂ ਕਿਉਂ ਕੀਤਾ ਗਿਆ।
ਜੀ।
ਹਾਂਜੀ।
ਤੇ ਜਿਸ ਤਰ੍ਹਾਂ ਦੇ ਨਾਲ ਵਾਈਸ ਚਾਂਸਲਰ ਵੀ ਜਿਹੜੇ ਨੇ ਇੱਥੇ ਰੈਗੂਲਰ ਨਹੀਂ ਹੈਗੇ, ਇੱਕ ਪ੍ਰਸ਼ਾਸਨਿਕ ਅਧਿਕਾਰੀ ਨੂੰ ਵਾਈਸ ਚਾਂਸਲਰ ਲਗਾਇਆ ਗਿਆ ਹੈ, ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਕਾਰਨ ਇਹ ਹੈ ਕਿ ਮਾਲਵੇ ਖੇਤਰ ਦੀ ਪੰਜਾਬੀ ਯੂਨੀਵਰਸਿਟੀ ਇੱਕ ਅਜਿਹੀ ਯੂਨੀਵਰਸਿਟੀ ਹੈ ਜਿਹੜੀ ਹਰ ਵਰਗ ਦੇ ਵਿਦਿਆਰਥੀਆਂ ਵਾਸਤੇ ਚਾਨਣ ਮੁਨਾਰਾ ਹੈ, ਸਿੱਖਿਆ ਦਾ ਕੇਂਦਰ ਬਣੀ ਹੋਈ ਹੈ, ਤੇ ਵਾਈਸ ਚਾਂਸਲਰ ਦੀ ਨਿਯੁਕਤੀ ਅਜੇ ਤੱਕ ਰੈਗੂਲਰ ਨਾ ਹੋਣਾ ਉਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ।
ਨਹੀਂ, ਸਾਡੀ ਤਾਂ ਇਹ ਮੰਗ ਆ ਵੀ ਵਾਈਸ ਚਾਂਸਲਰ ਜਿਹੜਾ ਹੈਗਾ ਉਹ ਪੰਜਾਬੀ ਸਰੋਕਾਰਾਂ ਨਾਲ ਜੁੜਿਆ ਹੋਣਾ ਚਾਹੀਦਾ, ਪੰਜਾਬ ਦਾ ਹੋਣਾ ਚਾਹੀਦਾ, ਪੜ੍ਹਿਆ ਲਿਖਿਆ ਵਾਈਸ ਚਾਂਸਲਰ ਹੋਣਾ ਚਾਹੀਦਾ, ਰਿਸਰਚ ਨਾਲ ਜੁੜਿਆ ਹੋਣਾ ਚਾਹੀਦਾ।
ਹੂੰ ਹੂੰ ਹੂੰ
ਹੁਣ ਜਦੋਂ ਤੱਕ ਅਸੀਂ ਵਾਈਸ ਚਾਂਸਲਰ ਦੀ ਗੱਲ ਕਰਦੇ ਹਾਂ, ਜਲਦੀ ਤੋਂ ਜਲਦੀ ਰੈਗੂਲਰ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਨੂੰ ਦੇਣਾ ਚਾਹੀਦਾ। ਤੁਸੀਂ ਦੇਖੋ ਵੀ ਕਿੰਨਾ ਹਾਲਾਤਾਂ ਦੇ ਵਿੱਚੋਂ ਇਹ ਯੂਨੀਵਰਸਿਟੀ ਸਰਵਾਈਵ ਕਰਕੇ ਇੱਥੋਂ ਤੱਕ ਆਈ, ਮਤਲਬ ਬੰਦ ਹੋਣ ਦੇ ਕਿਨਾਰੇ ਆ ਗਈ ਸੀ।
ਬਿਲਕੁਲ।
ਹੁਣ ਜਿਹੜੀ ਯੂਨੀਵਰਸਿਟੀ ਦਾ ਮੋਟੋ ਇਹ ਹੋਵੇ ਕਿ ਪੰਜਾਬੀ ਭਾਸ਼ਾ, ਸਾਹਿਤ ਤੇ ਸੱਭਿਆਚਾਰ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਹੁਣ ਉਸ ਯੂਨੀਵਰਸਿਟੀ ਦੇ ਵਿੱਚ ਤਾਂ ਪੰਜਾਬੀ ਬੰਦਾ ਹੋਣਾ ਜ਼ਰੂਰੀ ਹੋਈ ਆ।
ਹੂੰ ਜੀ।
ਹੁਣ ਜਦੋਂ ਤੱਕ ਇਹ ਗੱਲਾਂ ਕਰਦੇ ਆ ਤਾਂ ਹੁਣ ਇੱਕ ਵਾਈਸ ਚਾਂਸਲਰ ਸਾਹਿਬ ਸਾਨੂੰ ਹੋਰ ਕਿਤੋਂ ਦੇ ਲਾਤੇ, ਹੁਣ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਸਰ ਵੀ ਪੰਜਾਬ ਦੇ 40,000 ਬੱਚੇ ਜਿਹੜੇ ਸਫਰ ਹੋ ਰਹੇ ਨੇ, 250 ਅਸੀਂ ਬੈਠੇ ਹਾਂ ਇੱਥੇ, ਤਾਂ ਇਹ ਕਹਿ ਦੇਣਾ ਵੀ ਕੋਈ ਬਾਤ ਨਹੀਂ, ਹਮ ਦੇਖ ਲੈਂਗੇ ਜੇ ਹਮਾਰਾ ਕੰਮ ਹੈ।
ਹੂੰ ਹੂੰ ਹੂੰ
ਹੁਣ ਹਾਲੇ ਤੱਕ ਸਮੈਸਟਰ ਪੂਰਾ ਹੋਣ ਵਾਲਾ ਹੋ ਗਿਆ, ਅੱਧਾ ਲੰਘ ਗਿਆ, ਉਹ ਬੱਚਿਆਂ ਨੂੰ ਕਿਹਨੇ ਪੜ੍ਹਾਇਆ?
ਹੂੰ
ਕਿਸੇ ਨੇ ਨਹੀਂ ਪੜ੍ਹਾਇਆ, ਪੜ੍ਹਾਉਣ ਵਾਲੇ ਤਾਂ ਇੱਥੇ ਬੈਠੇ ਨੇ।
ਹੂੰ
ਹੁਣ ਉਹਨਾਂ ਦਾ ਕਿੰਨਾ ਨੁਕਸਾਨ ਹੋਇਆ, ਫੀਸਾਂ ਪੂਰੀਆਂ ਲਈਆਂ ਬੰਦਿਆਂ ਤੋਂ, ਪੜ੍ਹਾਇਆ ਉਹਨਾਂ ਨੂੰ ਗਿਆ ਨਹੀਂ, ਉਹਨਾਂ ਦੇ teacher ਕਿੱਥੇ ਨੇ?
ਹੂੰ
ਉਹ ਪੁੱਛਦੇ ਨੇ, ਧਰਨੇ ਲੱਗ ਰਹੇ ਨੇ ਕਾਲਜਾਂ ਦੇ ਵਿੱਚ, ਕਾਲਜ ਬੰਦ ਹੋ ਰਹੇ ਨੇ, ਠੀਕ ਹੈ। ਉਹ ਡੇਲੀ ਗੇਟ ਬੰਦ ਕਰਕੇ ਪ੍ਰਦਰਸ਼ਨ ਕਰਦੇ ਕਿ ਸਾਨੂੰ ਸਾਡੇ teacher ਵਾਪਸ ਭੇਜੋ ਤੇ ਉਹਨਾਂ ਨੂੰ ਮਤਲਬ ਅਪਰੂਵਲ ਦਿਓ, ਕਿਉਂਕਿ ਅਸੀਂ ਉਹ ਬੰਦੇ ਆ ਜਿਹੜੇ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਦੇ ਆ ਤੇ ਫਿਰ ਉਹ ਬੱਚੇ ਸਾਡਾ ਸਤਿਕਾਰ ਵੀ ਕਰਦੇ ਨੇ।
ਬਿਲਕੁਲ ਜੀ।
ਹੁਣ ਪੰਜਾਬ ਦੇ ਵਿੱਚ ਇੱਕ ਵੱਡਾ ਕ੍ਰਾਈਸਿਸ ਆ ਰਿਹਾ, ਜਿਸ ਤਰ੍ਹਾਂ ਸਾਡਾ ਪਹਿਰਾਵਾ ਖੋਹ ਲਿਆ ਗਿਆ ਪਹਿਲਾਂ ਪੰਜਾਬੀ ਦਾ, ਫਿਰ ਖਾਣਾ ਖੋਹ ਲਿਆ ਗਿਆ, ਠੀਕ ਹੈ, ਫਿਰ ਸਾਡੀ ਬੋਲੀ ਦੇ ਵਿੱਚ ਮਤਲਬ ਕਿੰਨੀਆਂ ਬੋਲੀਆਂ ਦੇ ਸ਼ਬਦ ਆ ਗਏ, ਉਹ ਵੀ ਪਿਓਰ ਬੋਲੀ ਸਾਡੀ ਖੋਹ ਲਈ ਗਈ।
ਹੂੰ
ਫਿਰ ਕਿਤੇ ਨਾ ਕਿਤੇ ਹੁਣ ਇਹ ਗੱਲ ਆ ਗਈ ਵੀ ਸਾਡੇ ਕੋਲ ਬੁੱਧੀ ਬਚਦੀ ਸੀ ਥੋੜ੍ਹੀ ਜਿਹੀ, ਉਹ ਬੁੱਧੀ ਖੋਹਣ ਦਾ ਵੀ ਕੰਮ ਚੱਲ ਪਿਆ।
ਹੂੰ
ਤੇ ਇਸ ਕਰਕੇ ਇਹ ਕਹਿਣਾ ਚਾਹੁੰਦੇ ਹਾਂ ਅਸੀਂ ਇਸ ਮੰਚ ਤੋਂ ਤੁਹਾਡੇ ਚੈਨਲ ਦੇ ਥਰੂ ਕਿ ਇਹ ਪੰਜਾਬ ਦੀ ਐਜੂਕੇਸ਼ਨ ਨੂੰ ਕਿਤੇ ਕੋਈ ਵੱਡੀ ਢਾਹ ਤਾਂ ਨਹੀਂ ਲੱਗਣ ਜਾ ਰਹੀ।
ਹੂੰ
ਮਤਲਬ ਸੀਐਮ ਦਾ ਏਰੀਆ ਹੋਵੇ, ਸਾਰੇ ਕਿਤੇ ਸੀਐਮ ਫਿਰਦਾ ਹੋਵੇ, ਇਹ ਸਾਰੇ ਹੀ ਕਾਲਜ ਸੀਐਮ ਸਾਹਿਬ ਦੇ ਏਰੀਏ ਦੇ, ਇੱਕ ਤਾਂ ਇਹਦੇ ਪਿੰਡ ਦੇ ਕੋਲ ਆ, ਜਮਾ ਘਰ ਦੇ ਕੋਲ, ਮਤਲਬ ਯੂਨੀਵਰਸਿਟੀ ਜਿਹੜਾ ਧੂਰੀ ਵਾਲਾ ਕਾਲਜ ਨੇ।
ਹੂੰ
ਹੁਣ ਇਹ ਚੁੱਪ ਧਾਰਨੀ ਕਿਹੜੀ ਮਜਬੂਰੀ ਆ ਗਈ ਸਾਡੀ?
ਜੀ।
ਜਦੋਂ ਇਹਨਾਂ ਨਾਲ ਮਤਲਬ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਹੋਈ, ਉੱਥੇ ਕੇ ਕੇ ਯਾਦਵ ਸਰ ਆਪ ਵੀ ਸੀ ਤੇ ਡਾਕਟਰ ਬਲਵੀਰ ਸਿੰਘ ਸੀ।
ਹੂੰ
ਹੁਣ ਉੱਥੇ ਬਹਿ ਕੇ ਉਹ ਆਪ ਮੰਨੇ ਕਿ ਤੁਹਾਡੇ ਵਿੱਚ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਜਿਹਦਾ ਯੋਗਤਾ ਘੱਟ ਹੋਵੇ ਜਾਂ ਕੋਈ ਬੈਕਡੋਰ ਰਾਹੀਂ ਐਂਟਰੀ ਰਾਹੀਂ ਆਵੇ।
ਹੂੰ
ਉਹ ਫਿਰ ਜਦੋਂ ਡਾਕਟਰ ਸਾਹਿਬ ਨੇ ਕਿਹਾ, ਮਤਲਬ ਵੀ ਫਿਰ ਪ੍ਰੋਬਲਮ ਕੀ ਆ, ਫਿਰ ਇਹਨਾਂ ਨੂੰ ਕਿਉਂ ਜਲੀਲ ਕੀਤਾ ਜਾ ਰਿਹਾ? ਮਤਲਬ ਉੱਥੇ ਇਹ ਕਹਿ ਦੇਣਾ ਬਸ ਮੈਂ ਇਹਨਾਂ ਦੀ ਇੰਟਰਵਿਊ ਲੈਣੀ ਆ, ਮਤਲਬ ਉਹ ਕਿਹੜੀ ਕੁੰਡੀ ਆ ਉਹਨਾਂ ਦੇ ਫਸੀ ਹੋਈ, ਜਾਂ ਕਿਹਨੇ ਉਹਨੂੰ ਮਜਬੂਰ ਕੀਤਾ ਹੋਇਆ ਕਿ ਇਹਨਾਂ ਬੰਦਿਆਂ ਦੀ ਹੀ ਇੰਟਰਵਿਊ ਲੈਣੀ ਆ?
ਹੂੰ
ਕੀ ਪ੍ਰੋਬਲਮ ਹੋ ਗਈ?
ਹੂੰ
ਮਤਲਬ ਇਹ ਚੀਜ਼ ਸਾਨੂੰ ਦੁੱਖ ਦੇ ਰਹੀ ਆ ਕਿਤੇ ਨਾ ਕਿਤੇ ਕਿ ਅਸੀਂ ਤਾਂ ਵਾਈਸ ਚਾਂਸਲਰ ਸਾਹਿਬ ਨੂੰ ਵੀ ਤੁਹਾਡੇ ਚੈਨਲ ਦੇ ਜ਼ਰੀਏ ਸੀਐਮ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ ਕਿ ਸਰ ਵੀ ਤੁਸੀਂ ਵੱਡੇ ਬੰਦੇ ਹੋ, ਤੁਸੀਂ ਇਹ ਕਰ ਸਕਦੇ ਹੋ।
ਹੂੰ ਹੂੰ
ਇਹਨਾਂ ਆਮ ਘਰਾਂ ਦੇ ਮਤਲਬ ਅਧਿਆਪਕ ਨੇ ਜਿਹੜੇ ਉਹਨਾਂ 'ਚ ਬਲੇ ਹੋਏ ਕੁੜੀਆਂ ਨੇ ਤੇ ਪ੍ਰੈਗਨੈਂਟ ਲੇਡੀਜ਼ ਬੈਠੀਆਂ ਨੇ, ਵੀ ਉਹਨਾਂ ਦੀ ਗੁਹਾਰ ਸੁਣ ਕੇ ਉਹਨਾਂ ਨੂੰ ਆਪਣਾ ਵੱਡਪਣਾ ਦਿਖਾਉਣਾ ਚਾਹੀਦਾ ਔਰ ਸੁਹਿਰਦ ਬਣਨਾ ਚਾਹੀਦਾ।
ਜੀ। ਹੂੰ
ਔਰ ਨਹੀਂ ਤਾਂ ਇਹ ਗਿੱਦੜਬਾਹੇ ਵਾਲੀ ਜਿਹੜੀ ਚੋਣ ਆ ਰਹੀ ਆ ਤੇ ਸਾਡੀ ਯੂਨੀਅਨ ਕਹਿ ਵੀ ਰਹੀ ਆ, ਫਿਰ ਉੱਥੇ ਸਾਨੂੰ ਜਾਗੋਆਂ ਕੱਢਣੀਆਂ ਪੈਣਗੀਆਂ, ਅਸੀਂ ਜਿਵੇਂ ਯੂਨੀਵਰਸਿਟੀ ਰਾਤੀ ਕੱਢੀ ਹੈਗੀ।
ਬਿਲਕੁਲ ਜੀ।
ਤੇ ਇਹ ਆ ਵੀ ਜਿਹਦਾ ਰੁਜ਼ਗਾਰ ਜਾਂਦਾ ਤੇ ਉਹ ਤਾਂ ਫਿਰ ਮਾੜੇ ਦੇ ਘਰ ਤੱਕ ਜਾਂਦਾ ਗਾ। ਤੇ ਅਸੀਂ ਇੱਕ ਵਾਰ ਤੁਹਾਡੇ ਚੈਨਲ ਦੇ ਥਰੂ, ਤੁਹਾਡੇ ਥਰੂ ਮਤਲਬ ਪੰਜਾਬ ਸਰਕਾਰ ਨੂੰ, ਸਿੱਖਿਆ ਮੰਤਰੀ ਸਾਹਿਬ ਨੂੰ ਤੇ ਵਾਈਸ ਚਾਂਸਲਰ ਕੇ ਕੇ ਆਜ਼ਾਦ ਸਾਹਿਬ ਨੂੰ ਤੇ ਸਾਰੀ ਆਪ ਸਰਕਾਰ ਨੂੰ, ਆਮ ਲੋਕਾਂ ਦੀ ਸਰਕਾਰ ਨੂੰ, ਆਮ ਲੋਕਾਂ ਦੇ ਅਧਿਆਪਕਾਂ ਦਾ ਧਿਆਨ ਰੱਖਣਾ ਚਾਹੀਦਾ। ਤੇ 5 ਤਰੀਕ ਨੂੰ ਜਿਹੜਾ ਹੈਗਾ teacher ਡੇ ਆ ਰਿਹਾ, ਤੇ ਨਹੀਂ ਫਿਰ ਸਾਨੂੰ ਦੱਸਣਾ ਪਊਗਾ ਵੀ ਉਹ ਜਿਹਨੂੰ ਕਹਿੰਦੇ ਵੀ ਮੈਂ ਆਪ ਮਾਸਟਰ ਦਾ ਮੁੰਡਾ ਤੇ ਵੀ ਮਾਸਟਰ ਤਾਂ ਭਾਈ ਤੁਹਾਡੀ ਸਰਕਾਰ ਦੇ ਵਿੱਚ ਆ ਬੈਠੇ ਨੇ, ਤੇ ਸਾਨੂੰ ਕੋਈ ਵੱਡਾ ਐਕਸ਼ਨ ਕਰਨਾ ਪਊਗਾ।
ਹੂੰ ਜੀ ਬਿਲਕੁਲ ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਗੱਲ ਕਰਕੇ ਹਟੇ ਹੋ ਤਾਂ ਖਾਸ ਗੱਲ ਇਹ ਵੀ ਹੈ ਕਿ ਸਾਡਾ ਯੂਥ ਬਾਹਰ ਨੂੰ ਵੀ ਜਾ ਰਿਹਾ, ਜਦਕਿ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਦਿੰਦੇ ਹਾਂ, ਪਰ ਤੁਹਾਡੀਆਂ ਗੱਲਾਂ ਸੁਣ ਕੇ ਇਹ ਲੱਗਦਾ ਹੈ ਕਿ ਯੂਥ ਕਰੇ ਵੀ ਕੀ?
ਹਾਂਜੀ।
ਇੰਨਾ ਪੜ੍ਹ ਲਿਖ ਕੇ, ਉੱਚ ਡਿਗਰੀਆਂ ਹਾਸਲ ਕਰਕੇ ਵੀ ਆਪਣੀਆਂ ਮੰਗਾਂ ਵਾਸਤੇ ਆਪਣਾ ਕੰਮਕਾਜ ਛੱਡ ਕੇ, ਪਰਿਵਾਰ ਛੱਡ ਕੇ ਸੰਘਰਸ਼ ਕਰਨਾ ਪਵੇ ਤਾਂ ਫਿਰ ਉਦੋਂ ਵੱਧ ਵੱਡੀ ਗੱਲ ਕੀ ਹੋ ਸਕਦੀ ਹੈ? ਤੇ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜਜਮੈਂਟਸ ਆ ਰਹੀਆਂ ਨੇ, ਪਹਿਲਾਂ ਵੀ ਆਪਾਂ ਜ਼ਿਕਰ ਕਰਕੇ ਹਟੇ ਹਾਂ, ਤਾਂ ਉਹਨਾਂ ਬਾਰੇ ਵੀ ਤੁਹਾਡੇ ਤੋਂ ਜਾਣਾਂਗੇ ਕਿ ਕਿੱਥੋਂ ਤੱਕ ਇਹ ਮਾਮਲਾ ਪਹੁੰਚਿਆ ਹੋਇਆ ਹੈ ਤੇ ਅੱਗੇ ਉਹਦੀਆਂ ਕੀ ਕਾਰਵਾਈਆਂ ਚੱਲ ਰਹੀਆਂ ਨੇ।
ਸੰਧੂ ਸਾਹਿਬ, ਇੱਕ ਲੇਟੈਸਟ ਸਾਡੀ ਜੱਜਮੈਂਟ ਆਈ ਹੈਗੀ 27 ਅਗਸਤ ਦੀ, ਉਹਦੇ ਵਿੱਚ ਇਹ ਲਿਖਿਆ ਗਿਆ ਵੀ ਇਹ ਜਿਹੜੀ ਅਧਿਆਪਕ ਨੇ, ਇਹ ਸਾਡੇ ਯੂਨੀਵਰਸਿਟੀ ਦੇ guest faculty ਅਧਿਆਪਕ ਨੇ, ਉਹਦੇ ਵਿੱਚ ਸਾਡੇ ਚੋਂ ਵੀ ਕੋਈ ਨੇਬਰਹੁੱਡ ਕੈਂਪਸ ਦੇ ਅਧਿਆਪਕ ਨੇ, ਉਹਨਾਂ ਨੇ ਸਟੇ ਲਾਈ ਸੀਗੀ ਔਰ ਉਹਦੇ ਤੇ ਉਹਦਾ ਫੈਸਲਾ ਆ ਗਿਆ ਕੋਰਟ ਦਾ। ਤਾਂ ਮਾਨਯੋਗ ਕੋਰਟ ਨੇ ਇਹ ਕਿਹਾ ਗਾ ਕਿ ਇਹ ਬੰਦਿਆਂ ਨੂੰ ਟਿਲ ਰੈਗੂਲਰ ਹਟਾਇਆ ਨਹੀਂ ਜਾ ਸਕਦਾ, ਇਹਨਾਂ ਦੀ ਥਾਂ ਤੇ ਕੋਈ ਹੋਰ ਨਹੀਂ ਰੱਖਿਆ। ਅਸੀਂ ਇਹ ਵੀ ਕਿਹਾ ਕਿ ਇਸ ਫੈਸਲੇ ਨੂੰ ਦੇਖਦੇ ਹੋਏ ਵਾਈਸ ਚਾਂਸਲਰ ਨੂੰ ਅਸੀਂ, ਡੀਨ ਮੈਮ ਨੂੰ ਕਿਹਾ ਵੀ ਇਸ ਜਦੋਂ ਕੋ ਹਾਈ ਕੋਰਟ ਮੰਨੀ ਜਾਂਦੀ ਹੈ ਵੀ ਇਹਨਾਂ ਨੂੰ ਨਹੀਂ ਕੱਢਣਾ, ਤਾਂ ਹੁਣ ਕੀ ਅਸੀਂ ਹਾਈ ਕੋਰਟ ਤੋਂ ਵੱਡੇ ਹੋ ਗਏ? ਮਾਨਯੋਗ ਹਾਈ ਕੋਰਟ ਦਾ ਸਤਿਕਾਰ ਕਰਦੇ ਹੋਏ ਇਹਦੇ ਰੈਫਰੈਂਸ ਦੇ ਵਿੱਚ ਹੀ ਸਾਨੂੰ ਅਪਰੂਵਲ ਦੇ ਦੇਣੀ ਚਾਹੀਦੀ ਹੈ ਵੀ ਉਹ ਜਦੋਂ ਉਹਨਾਂ ਨੇ ਇਹ ਅਲਾਉ ਕਰਤਾ ਤਾਂ ਫਿਰ ਅਸੀਂ ਕਿਉਂ ਨਹੀਂ ਕਰ ਰਹੇ? ਹੁਣ ਕਿਤੇ ਨਾ ਕਿਤੇ ਇਹ ਸਵਾਲ ਨੇ ਜਿਹੜੇ ਇਹ ਗੰਭੀਰ ਰੂਪ ਧਾਰਨ ਕਰਦੇ ਕਿ ਅਸੀਂ ਕਾਨੂੰਨ ਨੂੰ ਮੰਨਦੇ ਹਾਂ। ਜੇ ਅਸੀਂ ਮੰਨਦੇ ਹਾਂ ਤਾਂ ਫਿਰ ਉਹ ਜਿਹੜੀ ਸਟੇ ਦੇਤੀ ਉਹਨਾਂ ਨੂੰ ਦੇਤਾ, ਤਾਂ ਉਸ ਆਧਾਰ ਤੇ ਸਾਨੂੰ ਵੀ ਇਹਨਾਂ ਨੂੰ ਅਪਰੂਵਲ ਦੇ ਦੇਣੀ ਚਾਹੀਦੀ ਹੈ। ਮਤਲਬ ਇਹ ਚੀਜ਼ਾਂ ਜਿਹੜੀਆਂ ਸਾਡੇ guest faculty ਅਧਿਆਪਕਾਂ ਦੇ ਮਨ ਦੇ ਵਿੱਚ ਘੁੰਮ ਰਹੀਆਂ ਵੀ ਇਹ ਐਵੇਂ ਕਿਉਂ ਨਹੀਂ ਕਰ ਰਹੇ। ਤੇ ਦੂਜੀ ਗੱਲ ਇੱਕ ਮੈਂ ਤੁਹਾਡੀ ਐਡ ਹੋਰ ਕਰ ਦਿਆਂ ਕਿ ਜਿਹੜੇ ਸਾਡੇ ਜਿਸ ਹਿਸਾਬ ਨਾਲ ਸਾਡੀ ਮੀਟਿੰਗ ਹੋਈ ਸੀ ਵੀਸੀ ਸਾਹਿਬ ਨਾਲ, ਤਾਂ ਉਹਨਾਂ ਦੇ ਵਿੱਚ ਜਿਸ ਹਿਸਾਬ ਨਾਲ ਉਹਨਾਂ ਦਾ ਐਟੀਟਿਊਡ ਰਿਹਾ ਕਿ ਕੋਈ ਗੱਲ ਨਹੀਂ, ਜੇ ਕਾਲਜ ਬੰਦ ਹੁੰਦਾ ਤਾਂ ਹੋ ਜਾਣ ਦਿਓ, ਤੇ ਜੇਕਰ ਇੱਥੇ ਸਟਰੈਂਥ ਘਟਦੀ ਹੈ ਤਾਂ ਘਟਦੇ ਰਹਿਣ ਦਿਓ, ਮੁਝੇ ਇਸਸੇ ਕਿਆ। ਤਾਂ ਮਤਲਬ ਉਹ ਗੱਲਾਂ ਕਿਤੇ ਨਾ ਕਿਤੇ ਇਹ ਸਰਕਾਰ ਇਹ ਤਾਂ ਨਹੀਂ ਹੈਗੀ ਕਿ ਐਜੂਕੇਸ਼ਨ ਨੂੰ ਪ੍ਰਾਈਵੇਟਾਈਜੇਸ਼ਨ ਵੱਲ ਲੈ ਕੇ ਜਾ ਰਹੀ ਹੋਵੇ। ਤੇ ਜਦੋਂ ਇਹ ਕਹਿ ਦੇਣਾ ਕਿ ਕੋਈ ਗੱਲ ਨਹੀਂ, ਕਿਤੇ ਪ੍ਰਾਈਵੇਟ ਸਕੂਲ 'ਚ ਦਾਖਲਾ ਲੈਣਗੇ, ਪ੍ਰਾਈਵੇਟ ਕਾਲਜ ਪੜ੍ਹ ਲੈਣਗੇ, ਜਿਹਨੇ ਪੜ੍ਹਨਾ ਹੁੰਦਾ ਪੜ੍ਹ ਹੀ ਲੈਂਦਾ, ਤਾਂ ਇਹ ਗੱਲਾਂ ਆਮ ਲੋਕਾਂ ਤੋਂ ਉੱਚ ਵਿੱਦਿਆ ਖੋਹਣ ਦਾ ਕਿਤੇ ਯਤਨ ਤਾਂ ਨਹੀਂ ਹੈਗਾ? ਅਸੀਂ ਮਤਲਬ ਇਹ ਅਧਿਆਪਕ ਹੋਣ ਦੇ ਨਾਤੇ ਇਹ ਸੋਚ ਰਹੇ ਹਾਂ।
ਜੀ ਡਾਕਟਰ ਸਾਹਿਬ, ਸਮਾਂ ਆਪਣੇ ਕੋਲ 1-2 ਮਿੰਟ ਦਾ ਬਾਕੀ ਬਚਿਆ ਹੈ ਤੇ ਜਾਨਣਾ ਚਾਹਾਂਗੇ ਕਿ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ? ਜੇਕਰ ਤੁਹਾਡਾ ਇਹ ਮੁੱਦਾ ਹੱਲ ਨਹੀਂ ਹੁੰਦਾ ਤਾਂ ਅਗਲੀ ਕੀ ਤਿਆਰੀ ਹੈ?
ਪਹਿਲੀ ਗੱਲ ਤਾਂ ਮੈਂ ਤੁਹਾਡੇ ਚੈਨਲ ਦੇ ਸਾਹਮਣੇ ਇੱਕ ਵਾਰੀ ਫੇਰ ਮਤਲਬ ਅਪੀਲ ਕਰਦਾਂਗਾ ਪੰਜਾਬ ਸਰਕਾਰ ਨੂੰ ਕਿ ਇਹਨੂੰ ਗੰਭੀਰਤਾ ਲੈਂਦੇ ਹੋਏ ਇਹਨਾਂ ਨੂੰ ਅਪਰੂਵਲ ਦੇਣੀ ਚਾਹੀਦੀ ਹੈ, ਐਕਸਟੈਂਸ਼ਨ ਦੇਣੀ ਚਾਹੀਦੀ ਹੈ, ਇੰਟਰਵਿਊ ਨਹੀਂ ਲੈਣੀ ਚਾਹੀਦੀ ਤੇ ਇਹਨਾਂ ਨੂੰ ਕੋਈ ਪਾਲਿਸੀ ਬਣਾ ਕੇ ਰੈਗੂਲਰ ਕਰਨਾ ਚਾਹੀਦਾ। ਤੇ ਜੇਕਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਹੀ ਡਿਸਕਸ ਕਰ ਚੁੱਕਿਆ ਵੀ ਜਦੋਂ 5 ਸਤੰਬਰ ਆਉਂਦਾ, teacher ਡੇ ਆਉਂਦਾ, ਤਾਂ ਫਿਰ ਟੀਚਰਾਂ ਨੂੰ teacher ਕਿਵੇਂ ਕਰਦੇ ਆ, ਟੀਚ ਕਿਵੇਂ ਕਰਦੇ ਆ, ਫਿਰ ਅਸੀਂ ਇਹ ਵੀ ਆਸ ਕਰਾਂਗੇ ਕਿ ਅਸੀਂ ਸੀਐਮ ਸਾਹਿਬ ਨੂੰ ਦੱਸਾਂਗੇ ਅਸੀਂ ਫਿਰ teacher ਹੁੰਨੇ ਆ ਤੇ ਅਸੀਂ ਕੀ ਕਰ ਸਕਦੇ ਆ। ਠੀਕ ਹੈ ਜੀ। ਫਿਰ ਉਹਦੇ ਵਿੱਚ ਸਾਰੇ ਕਾਲਜ ਨੇ ਜਿਹੜੇ ਸਾਡੇ ਕਨਸਟੀਟਿਊਟ ਕਾਲਜ, ਉਹ ਬੰਦ ਕਰਕੇ ਧਰਨੇ ਪ੍ਰਦਰਸ਼ਨ ਕਰਨਗੇ।
ਤੇ ਉਹ ਆਪਣਾ ਰੋਸ ਪੰਜਾਬ ਸਰਕਾਰ ਨੂੰ ਜਤਾਉਣਗੇ। ਤੇ ਇਸ ਤੋਂ ਬਾਅਦ ਫਿਰ ਅਸੀਂ ਐਮਐਲਏਆਂ ਦੇ ਘਰ ਵੀ ਘੇਰਾਂਗੇ, ਫਿਰ ਅਸੀਂ ਸੀਐਮ ਸਾਹਿਬ ਦੀ ਕੋਠੀ ਤੱਕ ਵੀ ਜਾਵਾਂਗੇ, ਫਿਰ ਤਾਂ ਜਿੱਥੋਂ ਤੱਕ ਜਾਇਆ ਗਿਆ ਫਿਰ ਜਾਣਾ ਹੀ ਪੈਣਾ, ਕਿਉਂਕਿ ਸਾਡੇ ਕੋਲ ਰੁਜ਼ਗਾਰ ਨਹੀਂ ਹੋਣਾ। ਤੇ ਇਹਨਾਂ ਪੜ੍ਹ ਕੇ ਮੇਰੀਆਂ ਖੁਦ ਦੀਆਂ 15 ਕਿਤਾਬਾਂ ਹੋ ਗਈਆਂ, 40-45 ਮੇਰੇ ਪੇਪਰ ਹੋ ਗਏ ਇੰਟਰਨੈਸ਼ਨਲ। ਤੇ ਹੁਣ ਜੇ 8-9 ਸਾਲ ਦਾ ਮੇਰਾ ਐਕਸਪੀਰੀਅੰਸ ਹੋ ਗਿਆ ਇੰਨਾ ਇਸ ਫੀਲਡ 'ਚ, ਇੰਨਾ ਕੁਝ ਕਰਕੇ ਮੈਂ ਹੋਰ ਕਿਤੇ ਥੋੜ੍ਹੀ ਜਾਊਂਗਾ, ਫਿਰ ਤਾਂ ਮੈਂ ਲੜੂੰਗਾ ਨਾ। ਤੇ ਪੰਜਾਬ ਦੇ ਲੋਕ ਲੜਦੇ ਆਏ ਆ।
ਬਿਲਕੁਲ ਜੀ। ਡਾਕਟਰ ਸਾਹਿਬ, ਮੁੱਦਾ ਕਾਫੀ ਗੰਭੀਰ ਹੈ, ਇਸ ਮੁੱਦੇ ਦਾ ਹੱਲ ਵੀ ਨਿਕਲਣਾ ਚਾਹੀਦਾ ਹੈ ਕਿਉਂਕਿ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ ਇਹ ਮੁੱਦਾ ਹੈ। ਤੁਸੀਂ ਇਸ ਮੁੱਦੇ ਬਾਰੇ ਆ ਕੇ ਚਰਚਾ ਕੀਤੀ ਤੇ ਉਮੀਦ ਹੈ ਕਿ ਮੁੱਦਾ ਹੱਲ ਵੀ ਹੋ ਜਾਏਗਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Thank you, thank you.
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਸੁਣਦੇ ਨੇ ਤੇ ਅਗਲੇ ਐਪੀਸੋਡ ਦੇ ਵਿੱਚ ਹੋਰ ਮੁੱਦੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।